ਤੁਸੀਂ ਲੀਵਰ ਨੂੰ ਸਮਝ ਕੇ ਰੱਖਿਆ, ਇਹ ਬੱਚਿਆਂ ਦਾ ਅੰਗ ਹੈ। ਹਾਰਟ ਤੋਂ ਜ਼ਿਆਦਾ ਮਹੱਤਵਪੂਰਨ ਅੰਗ ਸਾਡਾ ਲੀਵਰ ਹੈ, ਜਿਹਨੂੰ ਸਭ ਤੋਂ ਨਜ਼ਰਅੰਦਾਜ਼ ਕਰਨੇ ਆ। ਇੰਨੀ ਐਸੀ ਕਿ ਤੈਸੀ ਫੇਰ ਦੇ ਤਹਿਤ ਜ਼ਿੰਦਗੀ ਤੇ ਜਦੋਂ ਵਿਚਾਰਾ ਜਵਾਬ ਦੇ ਜਾਂਦਾ ਨਾ, ਉਹਦਾ ਇਲਾਜ ਨਹੀਂ ਹੁੰਦਾ। ਜਿੰਨੇ ਮਰਜ਼ੀ ਕਰੋੜਾਂ ਦੇ ਨੁਸਖੇ ਖਾ ਲਓ। ਇਹ ਜਿਹੜੇ ਲੋਕ ਅੱਜ ਵੀਡੀਓ ਦੇਖ ਰਹੇ ਨੇ, ਪੁੱਛੋ, ਕਮੈਂਟਾਂ ਦੱਸਣਗੇ, ਜਿਹੜੇ ਮੇਰੇ ਵੀਰ ਭੈਣ ਭਰਾ ਲੀਵਰ ਦੀ ਐਂਡ ਸਟੇਜ ਤੇ ਪਹੁੰਚੋ, ਕੀ ਉਹ ਠੀਕ ਹੋਏ? ਜਿੰਨੇ ਮਰਜ਼ੀ ਲੋਕ ਬੋਲਦੇ ਰਹਿਣ ਕਿ ਫੇਸਬੁੱਕ ਤੋਂ ਮੈਂ ਆਹ ਕਰ ਦੂੰ, ਇੱਦਾਂ ਕਰ ਦੂੰ, ਉੱਦਾਂ ਕਰ ਦੂੰ, ਮੇਰੀ ਜ਼ੁਬਾਨ ਨਾਲ ਰੋਕ ਸਕਦੇ ਹੋ ਉਸ ਚੀਜ਼ ਨੂੰ? ਜਾਂ ਕਿਸੇ ਨੂੰ ਕੋਈ ਬੰਦਾ ਫੜ ਕੇ ਰੋਕ ਸਕਦਾ ਮੈਂ? ਜੇ ਤੁਹਾਨੂੰ ਸਾਹ ਚੜ ਰਿਹਾ ਵਾ, ਆਪਣਾ ਕੋਲੇਸਟ੍ਰੋਲ ਚੈੱਕ ਕਰਾਓ। ਜੇ ਤੁਹਾਨੂੰ ਤੇਜ਼ਾਬ ਬਣ ਰਿਹਾ, ਆਪਣੇ OTPT check ਕਰਾਓ। ਜੇ ਤੁਹਾਡੇ ਦਰਦਾਂ ਰਹਿ ਰਹੀ ਹੈ, ਯੂਰਿਕ ਐਸਿਡ ਚੈੱਕ ਕਰਾਓ। ਜੇ ਤੁਹਾਡੇ ਗੈਸ ਬਣ ਰਹੀ, ਪੇਟ ਦਾ ਅਲਟਰਾਸਾਊਂਡ ਕਰਾਓ। ਐਂਡ ਦੇ ਵਿੱਚ ਇੱਕੋ ਜਨਮਦਾਤਾ ਨਿਕਲੂ, ਉਹ ਲੀਵਰ ਹੈ। ਸੋ ਅਗਰ ਤੁਸੀਂ ਪਹਿਲੇ ਸਟੇਜ ਤੇ ਇਸ ਨੂੰ ਫੜ ਕੇ ਰੋਕ ਲਿਆ ਤਾਂ ਤੁਸੀਂ ਠੀਕ ਹੋਗੇ। ਜੇ ਤੁਸੀਂ ਇਸ ਨੂੰ ਵੱਧਦੇ ਰਹੇ, ਕੋਈ ਗੱਲ ਨਹੀਂ, ਮੁੱਛਾਂ ਨੂੰ ਵੱਢ ਦਿੰਦੇ, ਕੋਈ ਫਰਕ ਨਹੀਂ, ਲੀਵਰ ਹੀ ਹੈ, ਸਭ ਦਾ ਫੈਟੀ ਹੁੰਦਾ। ਇਹ ਫੈਟੀ ਲੀਵਰ ਜਿੱਦਣ ਬਹੁਤ ਜ਼ਿਆਦਾ ਫਟਦਾ ਹੋਵੇ ਨਾ, ਉਦਣ ਆਪਾਂ ਪਾਣੀ ਵੀ ਨਹੀਂ ਮੰਗਦੇ ਇਸ ਚੀਜ਼।
50-50 ਲੱਖ ਰੁਪਈਆ ਲੋਕੀ ਚੱਕੀ ਫਿਰਦੇ ਨੇ ਕਿ ਟ੍ਰਾਂਸਪਲਾਂਟ ਕਰ ਦੋ।
50 ਲੱਖ ਰੁਪਇਆ ਖਰਚ ਕੇ ਵੀ ਬੱਚਿਆਂ ਦੇ ਚਾਂਸਸ 2% ਨੇ ਸਿਰਫ। ਡਾਟਾ ਕੱਢ ਕੇ ਦੇਖ ਲਓ ਗੂਗਲ ਤੋਂ। ਪਹਿਲਾਂ ਤਾਂ ਹਿੰਦੁਸਤਾਨ ਦੇ ਵਿੱਚ ਬਦਲਾਉਣ ਲਈ ਬੰਦਾ ਲੱਭਣਾ ਬਹੁਤ ਔਖਾ ਹੈ। ਸੋ ਸਤਰਕਤਾ ਹੀ ਇਸ ਦਾ ਇਲਾਜ ਹੈ। ਸਾਡੇ ਕੋਲ ਲੋਕੀ ਐਂਡ ਸਟੇਟ ਦੇ ਉੱਪਰ ਆਉਂਦੇ, ਜਦੋਂ ਸਰੋਸਿਸ ਹੋ ਜਾਂਦਾ, ਪੇਟ 'ਚ ਪਾਣੀ ਭਰ ਜਾਂਦਾ ਵਾ, ਖੂਨ ਦੀ ਉਲਟੀਆਂ ਲੱਗ ਜਾਂਦੀਆਂ ਵਾ, ਪੋਰਟਲ ਹਾਈਪਰਟੈਂਸ਼ਨ ਹੋ ਜਾਂਦਾ ਵਾ, ਤਾਂ ਕੋਈ ਇਲਾਜ ਨਹੀਂ ਉਸ ਟਾਈਮ ਤੇ।
ਸਤਰਕਤਾ।
ਫੈਟ ਨੂੰ ਕੀ ਕਹਿੰਦੇ ਖੰਨਾ ਸਾਹਿਬ? ਚਰਬੀ ਕਹਿੰਦੇ ਨਾ ਆਪਾਂ।
ਚਰਬੀ ਕਹਿੰਦੇ ਆ।
ਜੇ ਮੇਰੇ ਇੱਥੇ ਚਰਬੀ ਇਕੱਠੀ, ਮੇਰੇ ਪੇਟ ਦੇ ਵਿੱਚ ਵੀ ਤਾਂ ਚਰਬੀ ਹੋਊਗੀ ਨਾ, ਮੇਰੇ ਲੀਵਰ ਦੇ ਉੱਪਰ ਵੀ ਤਾਂ ਚਰਬੀ ਹੋਊਗੀ ਨਾ। ਚਰਬੀ ਓਵਰਆਲ ਗ੍ਰੋਸਲੀ ਘਟਾਓਗੇ, ਮਤਲਬ ਵਜਨ ਘਟਾਣਾ is the only treatment to success in Ayurveda, in allopathy, in modern science, anywhere in the universe.
ਪਰ ਸਰ, ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਕਿ ਤੁਸੀਂ ਨੇ ਕਿਹਾ ਕਿ ਪੈਸੇ ਤੁਹਾਡੇ ਵੇਸਟ ਹੋ ਜਾਣਗੇ, ਵਿਅਰਥ ਹੋ ਜਾਣਗੇ, ਤੁਹਾਡੇ ਕੰਮ ਨਹੀਂ ਆਊਗਾ।
ਪੁੱਛੋ, ਕਮੈਂਟਾਂ ਦੱਸੋ।
ਪਰ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਬਹੁਤ ਐਸੇ ਫੇਸਬੁੱਕ ਦੇ ਉੱਤੇ ਬਹੁਤ ਪ੍ਰਮੋਸ਼ਨਾਂ ਦੇਖਦੇ ਆ, ਬਹੁਤ ਲੋਕਾਂ ਨੂੰ ਵੀ ਵੇਖਦੇ ਆ।
ਪ੍ਰੋਪਰ ਇਹ ਨਹੀਂ ਕਿ ਜੜੀ ਬੂਟੀਆਂ ਪੰਸਾਰ ਦਿੱਤੀਆਂ, ਪੀਸ ਕੇ ਦੇਤੀਆਂ। ਜੜੀ ਬੂਟੀਆਂ ਲੈਣੀਆਂ ਨੇ ਏ ਗ੍ਰੇਡ ਦੀਆਂ, ਉਹਨੂੰ ਧੋਣਾ, ਸੁਕਾਣਾ, ਫੇਰ ਪਿਸਵਾਣਾ, ਫੇਰ ਪਿਸਵਾ ਕੇ ਹਾਈਜੀਨਿਕ ਕੰਡੀਸ਼ਨ ਦੇ ਵਿੱਚ ਪੈਕ ਕਰਾਉਣਾ, ਫੇਰ ਦੇਣਾ। ਇਹ ਨਹੀਂ ਕਿ ਚੱਕਿਆ, ਪੀਸਿਆ ਤੇ ਦੇਤਾ। ਮੈਂ ਕਹਿੰਦਾ ਗ੍ਰੰਥਾਂ ਦੇ ਵਿੱਚ ਜਿੰਨੀਆਂ ਜੜੀ ਬੂਟੀਆਂ ਨੇ, ਉਹ ਮੈਂ ਕਾੜੇ 'ਚ ਪਾਈਆਂ ਹੋਈਆਂ ਨੇ। ਜਿੰਨੇ ਐਕਸਟ੍ਰੈਕਟ ਨੇ ਜੋ ਕਿ ਗ੍ਰੰਥਾਂ ਦੇ ਵਿੱਚ ਵੀ ਵਰਣਿਤ ਨੇ ਤੇ ਮਾਡਰਨ ਸਾਇੰਸ ਦੇ ਸਹਿਯੋਗ ਦੇ ਨਾਲ ਬਣੇ ਨੇ, ਉਹ ਮੈਂ ਕੈਪਸੂਲ 'ਚ ਪਾਏ ਹੋਏ ਨੇ। ਜਿੰਨੀਆਂ ਭਸਮਾਂ ਗ੍ਰੰਥਾਂ 'ਚ ਵਰਣਿਤ ਨੇ, ਲੀਵਰ ਤੇ ਕੰਮ ਕਰਦੇ, ਮੈਂ ਇੱਕ ਕੈਪਸੂਲ 'ਚ ਪਾਈਆਂ। ਮੈਂ ਪ੍ਰੋਪਰ ਕਿੱਟ ਬਣਾ ਕੇ ਦੇ ਰਿਹਾ, ਹੁੱਬ ਕੇ ਬੋਲਦਾ, ਠੋਕ ਕੇ ਬੋਲਦਾ, ਮੈਂ ਮਾਲ ਪਾ ਕੇ ਦੇ ਰਿਹਾ। ਜੇ ਮੇਰੀ ਦਵਾਈ ਨਾਲ ਵੀ ਅਸਰ ਨਹੀਂ ਨਾ ਹੈਗਾ, ਤਾਂ ਸਮਝ ਕੇ ਚੱਲਣਾ ਕਿ ਤੁਹਾਨੂੰ ਪ੍ਰੋਪਰ ਪਰਹੇਜ, ਪ੍ਰੋਪਰ ਜੀਵਨ ਸ਼ੈਲੀ, ਪ੍ਰੋਪਰ ਵਰਜਿਸ਼ਾਂ ਦੀ ਪ੍ਰੋਪਰ ਲੋੜ ਹੈ। ਨਹੀਂ ਤਾਂ ਅੱਜ ਤਾਂ ਤੁਸੀਂ ਮੈਨੂੰ ਕਮੈਂਟਾਂ 'ਚ ਗਾਲਾਂ ਕੱਢ ਲੋਗੇ, ਮੈਨੂੰ ਫਰਕ ਨਹੀਂ ਪੈਂਦਾ, because ਮੈਨੂੰ ਮੇਰਾ ਰੱਬ ਦੇਖਦਾ ਕਿ ਮੈਂ ਵਧੀਆ ਕੰਮ ਕਰਦਾ ਪਿਆ, ਮੈਂ ਮਾਲ ਪਾ ਰਿਹਾ ਕਿ ਨਹੀਂ ਪਾ ਰਿਹਾ, ਉਹ ਮੇਰਾ ਮੇਰਾ ਪਰਮਾਤਮਾ ਦੇਖਦਾ ਪਿਆ ਵੈ। ਬਟ ਜੇ ਤੁਹਾਨੂੰ ਫਰਕ ਨਹੀਂ ਪੈ ਰਿਹਾ, ਤਾਂ ਤੁਹਾਨੂੰ ਸਮਝਣਾ ਪੈਣਾ ਵੇ ਕਿ ਤੁਸੀਂ ਕਿਤੇ ਨਾ ਕਿਤੇ ਗਲਤ ਦਿਸ਼ਾ ਜਾ ਰਹੇ ਹੋ, ਤੁਹਾਨੂੰ ਰਾਈਟ ਡਾਇਰੈਕਸ਼ਨ ਦੀ ਲੋੜ ਹੈ। ਹਾਜ਼ਮਾ ਕਿੱਥੋਂ ਸੈੱਟ ਕਰ ਲਓਗੇ ਤੁਸੀਂ ਉਹਨੂੰ?
ਮੈਂ ਇਹਦੇ ਵਿੱਚ ਇੱਕ ਗੱਲ, ਹੁਣ ਤੁਸੀਂ ਇੱਕ ਗੱਲ ਕਹੀ ਕਿ ਫੇਸਬੁੱਕ ਦੇ ਉੱਤੇ ਬਹੁਤ ਲੋਕ ਬੋਲਦੇ ਨੇ, ਬਹੁਤ ਲੋਕ ਇਦਾਂ ਕਹਿੰਦੇ ਨੇ।
ਉਹ ਲੋਕਾਂ ਨੇ ਆਪਣੇ TRP ਪੈਸੇ ਲੈਣੇ ਆ।
ਤੁਸੀਂ ਵੀ ਤਾਂ ਕਹਿੰਦੇ ਹੋ। ਨਹੀਂ, ਤੁਸੀਂ ਵੀ ਕਹਿੰਦੇ ਹੋ, ਤੁਸੀਂ ਵੀ ਸਮਝਾਉਂਦੇ ਹੋ। ਤੁਸੀਂ ਵੀ ਨੁਸਖੇ ਦੱਸਦੇ ਹੋ।
ਅਸੀਂ ਜੋ ਸਮਝਾਉਂਦੇ, ਸਾਇੰਟੀਫਿਕਲੀ ਸਮਝਾਉਂਦੇ। ਅਸੀਂ ਕਹਿੰਦੇ ਤੁਹਾਡੇ ਤੇਜ਼ਾਬ ਬਣਦਾ, ਅੰਮ੍ਰਿਤ ਧਾਰਾ ਲਓ, ਕਿੱਦਾਂ ਨਹੀਂ ਠੀਕ ਹੁੰਦੇ? ਤੁਹਾਡੇ ਪੇਟ 'ਚ ਗੈਸ ਬਣਦੀ, ਤੁਸੀਂ ਤੁੰਬੇ ਲਈ ਜਵੈਣ ਤੇ ਜੀਰਾ ਖਾਓ, ਕਿੱਦਾਂ ਨਹੀਂ ਫਰਕ ਪੈਂਦਾ? ਬਟ ਜਦੋਂ ਸਿਰਫ ਗੈਸ ਬਣਦੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਲੀਵਰ ਚੱਕ ਲਿਆ ਜੀ, ਉਹ ਤੇ ਝਾੜੂ ਮਾਰਦੇ ਪਏ ਲੀਵਰ ਸਾਫ਼ ਹੋ ਜਾਊਗਾ ਜੀ, ਲੀਵਰ ਤੇ ਪਾਣੀ ਪਾ ਦੀ ਲੀਵਰ ਸਾਫ਼ ਹੋ ਜਾਊਗਾ ਜੀ, ਪੇਟ ਦੇ ਵਿੱਚ ਅਸੀਂ ਪਾਣੀ ਪਾ ਲਈਏ ਜੀ, ਗਟਰ ਵਾਂਗ ਸਾਫ਼ ਹੋ ਜਾਊਗਾ ਜੀ। ਇਹ ਸਿਰਫ ਐਨੀਮੇਸ਼ਨਾਂ 'ਚ ਦੇਖਣ ਨੂੰ ਵਧੀਆ ਲੱਗਦਾ ਵਾ, ਪ੍ਰੈਕਟੀਕਲ ਹਕੀਕਤ ਬਹੁਤ ਦੂਰ ਹੈ। ਪ੍ਰੈਕਟੀਕਲ ਹਕੀਕਤ ਇਹ ਹੈ ਕਿ ਰਾਤ ਨੂੰ 8-9 ਵਜੇ ਤੋਂ ਬਾਅਦ ਕੁਛ ਨਾ ਖਾਓ। ਜੇ ਰਾਤ ਲੇਟ ਮੀਲ ਲੈਣੀ ਤੇ ਲਾਈਟ ਮੀਲ ਲਓ। ਕੋਸ਼ਿਸ਼ ਕਰੋ ਕਿ ਕਣਕ 7 ਵਜੇ ਤੋਂ ਬਾਅਦ ਨਾ ਖਾਧੀ ਜਾਵੇ। ਜੇ ਦਾਰੂ ਰੋਜ਼ ਪੀਣ ਵਾਲਾ ਬੰਦਾ, ਮੈਂ ਉਹਨੂੰ ਇਹ ਤਾਂ ਨਹੀਂ ਕਹਿ ਸਕਦਾ ਕਿ ਦਾਰੂ ਬੰਦ ਕਰ, ਨਾ ਉਹਦੇ ਕੋਲ ਬੰਦ ਹੋਣੀ ਹੈ। ਉਹਨੂੰ ਮੈਂ ਕਹੂੰਗਾ ਰਾਤ ਦੀ ਰੋਟੀ ਬੰਦ ਕਰ ਜੇ ਤੂੰ ਦਾਰੂ ਲੈਣੀ ਹੈ। ਦਾਰੂ ਸਲਾਦ ਫਰੂਟ ਨਾਲ ਲੈ, ਦਾਰੂ ਨਾਲ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਲੈ। ਜੇ ਤੂੰ ਬੇਟਾਈਮੇ ਖਾਣਾ ਖਾਣਾ, ਕੋਸ਼ਿਸ਼ ਕਰ ਕਿ ਮੈਦੇ ਤੋਂ ਬਣੀਆਂ ਚੀਜ਼ਾਂ, ਮਿਰਚ ਮਸਾਲੇ, ਕਰਾਰੀਆਂ ਚੀਜ਼ਾਂ ਨਾ ਹੋਣ, ਉਸ ਦੇ ਵਿੱਚ ਘਿਓ ਘੱਟ ਪਿਆ ਹੋਵੇ। ਜੇ ਤੂੰ ਜ਼ਿਆਦਾ ਖਾਣਾ ਹੀ ਹੈ ਤੇ ਸਵੇਰੇ ਉੱਠ ਕੇ 45 ਮਿੰਟ ਦੀ ਸੈਰ ਕਰ ਲੈ, 10 ਮਿੰਟ ਦਾ ਪ੍ਰਾਣਾਯਾਮ ਕਰ ਲੈ, ਮੈਡੀਟੇਸ਼ਨ ਕਰ ਲੈ, ਗਰਮ ਪਾਣੀ ਪੀ ਲੈ। ਜੇ ਫਿਰ ਵੀ ਡਾਕਟਰ ਕੋਲ ਜਾ ਕੇ ਤੂੰ ਟੈਸਟ ਕਰਾ ਸਕਦਾ, ਇੱਕ ਵਾਰੀ OTPT test ਕਰਾ, ਯੂਰਿਕ ਐਸਿਡ ਟੈਸਟ ਕਰਾ, ਕੈਲਸ਼ੀਅਮ ਟੈਸਟ ਕਰਾ, ਆਪਣਾ LDL HDL check ਕਰਾ, ਤਾਂ ਆਪਣਾ ਟ੍ਰਾਈਗਲਿਸਰਾਈਡ ਚੈੱਕ ਕਰਾ। ਇੱਕ ਲੀਵਰ ਇੰਨੇ ਸਾਰੇ ਰੋਗਾਂ ਦਾ ਜਨਮਦਾਤਾ ਹੈ। ਸ਼ੂਗਰ ਨੂੰ ਤਾਂ ਭੁੱਲ ਹੀ ਜਾਓ, ਸ਼ੂਗਰ ਦਾ ਸਭ ਤੋਂ ਪਹਿਲਾ ਕਾਰਨ is ਲੀਵਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਬੇਸ਼ੱਕ ਆਪਾਂ ਵੇਖਣ ਨੂੰ ਬੜੇ ਹਸ਼ਟ-ਪੁਸ਼ਟ ਚੰਗੇ ਸਰੀਰ ਵਾਲੇ ਲੱਗਦੇ ਆ, ਪਰ ਕਈ ਵਾਰ ਕੀ ਬਹੁਤ ਹੀ ਬਹੁਤ ਲੋਕ ਐਸੇ ਹੋਣਗੇ ਜਿਨ੍ਹਾਂ ਦੇ ਪੇਟ ਦੇ ਵਿੱਚ ਤੇਜ਼ਾਬ ਬਣ ਰਿਹਾ, ਜਿਹੜੇ ਤੇਜ਼ਾਬ ਦੇ ਕੈਪਸੂਲ ਖਾ ਖਾ ਕੇ ਅੱਕੇ ਪਏ ਨੇ, ਜਾਂ ਜੇ ਕੋਈ ਵਿਆਹ ਸ਼ਾਦੀ ਕਿਸੇ ਫੰਕਸ਼ਨ ਦੇ ਉੱਤੇ ਜਾ ਆਈਏ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਹੈ, ਕੋਈ ਖਾਣ ਪੀਣ ਹਜਮ ਨਹੀਂ ਹੁੰਦਾ, ਜਾਂ ਕਈ ਵਾਰ ਤਾਂ ਇਦਾਂ ਵੀ ਹੋ ਜਾਂਦਾ ਕਿਸੇ ਵਿਆਹ ਸ਼ਾਦੀ ਫੰਕਸ਼ਨ ਦੇ ਵਿੱਚ ਜਾਣ ਤੋਂ ਬਾਅਦ ਉਹਨਾਂ ਨੂੰ ਵੋਮਿਟਿੰਗ ਤੱਕ ਦੀਆਂ ਪ੍ਰੋਬਲਮਾਂ ਸਹਿਣੀਆਂ ਪੈਂਦੀਆਂ ਨੇ। ਆਪਾਂ ਸ਼ਾਇਦ ਢਿੱਡ ਭਰਨ ਤੱਕ ਮਤਲਬ ਰੱਖ ਲਿਆ ਹੁਣ, ਆਪਾਂ ਇਹ ਨਹੀਂ ਸੋਚਦੇ ਜੋ ਆਪਾਂ ਆਪਣੇ ਸਰੀਰ ਦੇ ਅੰਦਰ ਸਿੱਟ ਰਹੇ ਹਾਂ ਉਸ ਦਾ ਸਾਡੇ ਲੀਵਰ ਦੇ ਉੱਤੇ ਕਿੰਨਾ ਵੱਡਾ ਪ੍ਰਭਾਵ ਪੈਂਦਾ ਹੈ। ਜਿਹੜੀ ਆਮ ਗੱਲ ਸੁਣਨ ਨੂੰ ਮਿਲਦੀ ਆ, ਉਹ ਇਹ ਗੱਲ ਸੁਣਨ ਨੂੰ ਮਿਲ ਜਾਂਦੀ ਹੈ ਕਿ ਤੁਹਾਡਾ ਲੀਵਰ ਫੈਟੀ ਹੈ ਜੀ, ਫੈਟੀ ਹੋਣ ਤੋਂ ਬਾਅਦ ਤੁਸੀਂ ਉਹਦਾ ਇਲਾਜ ਕਰਾਓ। ਪਰ ਇਹ ਇੱਕ ਆਮ ਗੱਲ ਇਸ ਕਰਕੇ ਜੁੜਦੀ ਗਈ ਕਿਉਂਕਿ ਬਹੁਤੇ ਲੋਕਾਂ ਦਾ ਲੀਵਰ ਫੈਟੀ ਹੀ ਆਉਂਦਾ, ਇਸ ਕਰਕੇ ਲੋਕ ਜਿਹੜੇ ਨੇ ਇਸ ਗੱਲ ਵੱਲ ਬਹੁਤ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ। ਅੱਜ ਸਾਡੇ ਨਾਲ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਨ ਵਾਸਤੇ ਈਸ਼ ਹਾਂਡਾ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤ ਕਿੱਦਾਂ?
ਬਹੁਤ ਵਧੀਆ ਜੀ।
ਸਮਾਜ ਦੀ ਸਿਹਤ ਲੱਗਦਾ ਵਿਗੜਨ ਦੀ ਕਗਾਰ ਤੇ ਆਈ ਪਈ ਹੈ। ਲੋਕ ਇਹ ਸੋਚਦੇ ਨੇ ਕਿ ਜੇ ਮੈਂ ਕੱਲ ਨੂੰ ਕਿਸੇ ਫੰਕਸ਼ਨ ਦੇ ਉੱਤੇ ਜਾਵਾਂ ਤਾਂ ਮੈਂ ਇਹ ਸੋਚਦਾ ਕਿ ਸ਼ਾਮ ਨੂੰ ਜਾ ਕੇ ਮੈਂ ਇਨੋ ਪੀਣੂੰਗਾ, ਮੈਨੂੰ DSR ਲੈਣਾ ਪੈਣਾ ਹੈ, ਮੈਂ ਵੋਮਿਟਿੰਗ ਵਰਗਾ, ਦਿਲ ਕੱਚਾ ਹੋ ਰਿਹਾ, ਤੇਜ਼ਾਬ ਬਣ ਰਿਹਾ, ਇਹੋ ਜਿਹੀਆਂ ਗੱਲਾਂ ਵੱਲ ਬਹੁਤ ਲੋਕ ਭਾਵੇਂ ਘੱਟ ਧਿਆਨ ਦਿੰਦੇ ਨੇ। ਕਹਿੰਦੇ ਇਹ ਇੱਥੋਂ ਤੱਕ ਪਹੁੰਚ ਜਾਂਦੀ ਹੈ, ਜੇ ਬਹੁਤ ਜ਼ਿਆਦਾ ਤੇਜ਼ਾਬ ਬਣਨ ਲੱਗ ਜਾਵੇ ਤਾਂ ਕੈਂਸਰ ਤੱਕ ਦੀ ਗੱਲ ਆ ਜਾਂਦੀ ਹੈ। ਲੀਵਰ ਕੰਨੀ ਬਹੁਤ ਘੱਟ ਲੋਕ ਧਿਆਨ ਦਿੰਦੇ ਨੇ। ਕੀ ਲੱਗਦਾ ਹੈ ਤੁਹਾਨੂੰ?
ਲੀਵਰ ਹਾਰਟ ਤੋਂ ਜ਼ਿਆਦਾ ਮਹੱਤਵਪੂਰਨ ਅੰਗ ਹੈ ਸਾਡੇ ਸਰੀਰ ਦਾ। ਹਾਰਟ ਨੇ ਤਾਂ ਇਕੱਲੇ ਖੂਨ ਦਾ ਦੌਰਾ ਚਲਾਉਣਾ ਹੈ ਨਾ, ਲੀਵਰ ਨੇ ਸਾਰਾ ਕੁਝ ਚਲਾਉਣਾ, because ਲੀਵਰ ਨੇ ਖੂਨ ਬਣਾਉਣਾ ਹੈ।
ਲੀਵਰ ਨੇ ਖਾਧਾ ਪੀਤਾ ਹਜਮ ਕਰਨਾ, ਲੀਵਰ ਨੇ ਤਾਕਤ ਦੇਣੀ। ਤੁਹਾਨੂੰ ਪਤਾ ਕੁਦਰਤ ਨੇ ਇਕੱਲੇ ਲੀਵਰ ਨੂੰ ਤਾਕਤ ਦਿੱਤੀ ਆਪਣੇ ਆਪ ਨੂੰ ਰਿਪੇਅਰ ਕਰਨ ਦੇ, ਜਿਹਨੂੰ ਅਸੀਂ ਪਾਵਰ ਆਫ ਰੀਜਨਰੇਸ਼ਨ ਕਹਿੰਦੇ ਆ, ਕਿਸੇ ਦੂਜੇ ਅੰਗ ਨੂੰ ਨਹੀਂ ਦਿੱਤੇ। ਤੇ ਜਿੰਨੀ ਐਸੀ ਕਿ ਤੈਸੀ ਪੂਰੀ ਜ਼ਿੰਦਗੀ 'ਚ ਅਸੀਂ ਲੀਵਰ ਦੀ ਫੇਰਦੇ, ਸ਼ਾਇਦ ਹੋਰ ਕਿਸੇ ਦੀ ਅਸੀਂ ਨਹੀਂ ਫੇਰਦੇ, ਕਿਉਂਕਿ ਰੀਜਨਰੇਸ਼ਨ ਅਸੀਂ ਇੰਨੀ ਕੁ ਵਾਰੀ ਕਰਾ ਚੁੱਕੇ ਹੁੰਨੇ ਆ, ਉਹਦੀ ਰਿਪੇਅਰ ਇੰਨੀ ਕੁ ਵਾਰੀ ਕੁਦਰਤੀ ਤੌਰ ਤੇ ਹੋ ਜਾਂਦੀ ਹੈ ਕਿ ਲੀਵਰ ਵੀ ਜਦੋਂ ਸਾਹ ਚੜਦਾ ਹੋਵੇ ਨਾ, ਫਿਰ ਲੀਵਰ ਟ੍ਰਾਂਸਪਲਾਂਟ ਤੋਂ ਬਿਨਾਂ ਟਿਕਦਾ ਤੇ ਠੀਕ ਨਹੀਂ ਹੁੰਦਾ।
ਇਹ ਟ੍ਰਾਂਸਪਲਾਂਟ ਦੀ ਗੱਲ ਕਹਿੰਦੇ 50-50 ਲੱਖ ਰੁਪਈਆ ਲੋਕੀ ਚੱਕੀ ਫਿਰਦੇ ਨੇ ਕਿ ਟ੍ਰਾਂਸਪਲਾਂਟ ਕਰ ਦੋ।
50 ਲੱਖ ਰੁਪਇਆ ਖਰਚ ਕੇ ਵੀ ਬਚਣ ਦੇ ਚਾਂਸਸ 2% ਨੇ ਸਿਰਫ। ਡਾਟਾ ਕੱਢ ਕੇ ਦੇਖ ਲਓ ਗੂਗਲ ਤੋਂ। ਪਹਿਲਾਂ ਤਾਂ ਹਿੰਦੁਸਤਾਨ ਦੇ ਵਿੱਚ ਬਦਲਾਉਣ ਲਈ ਬੰਦਾ ਲੱਭਣਾ ਬਹੁਤ ਔਖਾ ਹੈ। ਸੋ ਸਤਰਕਤਾ ਹੀ ਇਸ ਦਾ ਇਲਾਜ ਹੈ। ਸਾਡੇ ਕੋਲ ਲੋਕੀ ਐਂਡ ਸਟੇਟ ਦੇ ਉੱਪਰ ਆਉਂਦੇ ਜਦੋਂ ਸਿਰੋਸਿਸ ਹੋ ਜਾਂਦਾ, ਪੇਟ 'ਚ ਪਾਣੀ ਭਰ ਜਾਂਦਾ ਵਾ, ਖੂਨ ਦੀ ਉਲਟੀਆਂ ਲੱਗ ਜਾਂਦੀਆਂ ਵਾ, ਪੋਰਟਲ ਹਾਈਪਰਟੈਂਸ਼ਨ ਹੋ ਜਾਂਦਾ ਵਾ, ਤਾਂ ਕੋਈ ਇਲਾਜ ਨਹੀਂ ਉਸ ਟਾਈਮ ਤੇ।
ਸਤਰਕਤਾ। ਦੇਖੋ, ਮੈਂ ਕਿਸੇ ਪੈਥੀ ਨੂੰ ਗਲਤ ਨਹੀਂ ਕਹੂੰਗਾ। ਤੁਸੀਂ ਇੱਕ ਗੱਲ ਆਖੀ ਕਿ ਸਾਡੇ ਕੋਲ ਆਖਰ ਦੇ ਵਿੱਚ ਪਹੁੰਚਦੇ ਨੇ, ਸਾਡੇ ਕੋਲ ਬਹੁਤ ਲੇਟ ਪਹੁੰਚਦੇ ਨੇ, ਪਰ ਲੋਕ ਤੁਹਾਡੇ ਤੇ ਯਕੀਨ ਵੀ ਬਹੁਤ ਘੱਟ ਕਰਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਆਯੁਰਵੇਦ ਵੱਲ ਨੂੰ ਜਾਵਾਂਗੇ, ਜਦੋਂ ਤੱਕ ਆਯੁਰਵੇਦ ਆਪਣਾ ਕੰਮ ਸ਼ੁਰੂ ਕਰੂਗਾ ਉਦੋਂ ਤੱਕ ਤਾਂ ਅਸੀਂ ਮਰ ਮੁਰ ਜਾਣਾ ਆ, ਸਾਨੂੰ ਕਿਹਨੇ ਪੁੱਛਣਾ।
ਫੇਸਬੁੱਕ, ਇੰਸਟਾਗ੍ਰਾਮ ਤੇ ਸਾਰੀਆਂ ਚੀਜ਼ਾਂ ਨੂੰ ਲੋਕ ਫੋਲੋ ਕਰਦੇ ਨੇ। ਕੋਈ ਕਹਿੰਦਾ ਜੀਰਾ ਖਾ ਲਓ, ਹਿੰਗ ਖਾ ਲਓ, ਬੰਦੇ ਮਿੰਟ 'ਚ ਖਾਣ ਲੱਗ ਪੈਂਦੇ। ਨਹੀਂ ਦੇਖਦੇ ਕਿ ਜੀਰੇ ਦੀ ਤਸੀਰ ਗਰਮ ਹੈ, ਹਿੰਗ ਦੀ ਤਸੀਰ ਗਰਮ ਹੈ, ਤੁਸੀਂ ਗਰਮ ਤਸੀਰ ਦਾ ਬੰਦਾ ਕਿੱਦਾਂ ਖਾ ਲੋਗੇ? ਫੇਸਬੁੱਕ ਤੇ ਤਾਂ ਹਲਕਾ ਜਿਹਾ ਕੋਈ ਬੋਲਦੇ ਜੀ ਲੀਵਰ ਡੀਟੌਕਸ ਕਰ ਲੀਆਂ ਚੀਜ਼ਾਂ ਖਾ ਲਓ, ਮਿੰਟ 'ਚ ਲੋਕ ਫਿਰ ਉਤਾਵਲੇ ਹੋ ਜਾਂਦੇ ਨੇ ਖਾਣ ਲਈ। ਬਈ ਡਾਕਟਰ ਨੂੰ ਵੀ ਆ ਕੇ ਪੁੱਛ ਲਓ ਕਿ ਮੇਰੀ ਤਸੀਰ ਆ ਹੈਗੀ, ਮੈਂ ਖਾ ਸਕਦਾ? ਕਿ ਮੇਰੇ ਤੇਜ਼ਾਬ ਬਣਦਾ, ਮੈਂ ਖਾ ਸਕਦਾ? ਜਿਹਦਾ ਤੇਜ਼ਾਬ ਬਣਦਾ ਉਹਨੂੰ ਤੁਸੀਂ ਨਿੰਬੂ ਖਵਾਈ ਜਾਂਦੇ, ਅਦਰਕ ਖਵਾਈ ਜਾਂਦੇ, ਕਿੱਥੋਂ ਹਜਮ ਕਰ ਲਓਗੇ ਦੱਸੋ ਜੀ? ਹਾਜ਼ਮਾ ਕਿੱਥੋਂ ਸੈੱਟ ਕਰ ਲਓਗੇ ਤੁਸੀਂ ਉਹਨੂੰ?
ਮੈਂ ਇਹਦੇ ਵਿੱਚ ਇੱਕ ਗੱਲ, ਹੁਣ ਤੁਸੀਂ ਇੱਕ ਗੱਲ ਕਹੀ ਕਿ ਫੇਸਬੁੱਕ ਦੇ ਉੱਤੇ ਬਹੁਤ ਲੋਕ ਬੋਲਦੇ ਨੇ, ਬਹੁਤ ਲੋਕ ਇਦਾਂ ਕਹਿੰਦੇ ਨੇ।
ਉਹ ਲੋਕਾਂ ਨੇ ਆਪਣੇ ਟੀਆਰਪੀ ਵਧਾਉਣੀ ਹੈ, ਪੈਸੇ ਲੈਣੇ ਆ।
ਤੁਸੀਂ ਵੀ ਤਾਂ ਕਹਿੰਦੇ ਹੋ। ਨਹੀਂ, ਤੁਸੀਂ ਵੀ ਕਹਿੰਦੇ ਹੋ, ਤੁਸੀਂ ਵੀ ਸਮਝਾਉਂਦੇ ਹੋ, ਤੁਸੀਂ ਵੀ ਨੁਸਖੇ ਦੱਸਦੇ ਹੋ।
ਅਸੀਂ ਜੋ ਸਮਝਾਉਂਦੇ ਸਾਇੰਟੀਫਿਕਲੀ ਸਮਝਾਉਂਦੇ, ਅਸੀਂ ਕਹਿੰਦੇ ਤੁਹਾਡੇ ਤੇਜ਼ਾਬ ਬਣਦਾ, ਅੰਮ੍ਰਿਤ ਧਾਰਾ ਲਓ, ਕਿੱਦਾਂ ਨਹੀਂ ਠੀਕ ਹੁੰਦੇ? ਤੁਹਾਡੇ ਪੇਟ 'ਚ ਗੈਸ ਬਣਦੀ, ਤੁਸੀਂ ਤੁੰਬੇ ਲਈ ਜਵੈਣ ਤੇ ਜੀਰਾ ਖਾਓ, ਕਿੱਦਾਂ ਨਹੀਂ ਫਰਕ ਪੈਂਦਾ? ਬਟ ਜਦੋਂ ਸਿਰਫ ਗੈਸ ਬਣਦੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਲੀਵਰ ਚੱਕ ਲਿਆ ਜੀ, ਉਹ ਤੇ ਝਾੜੂ ਮਾਰਦੇ ਪਏ ਲੀਵਰ ਸਾਫ਼ ਹੋ ਜਾਊਗਾ ਜੀ, ਲੀਵਰ ਤੇ ਪਾਣੀ ਪਾ ਦੀ ਲੀਵਰ ਸਾਫ਼ ਹੋ ਜਾਊਗਾ ਜੀ, ਪੇਟ ਦੇ ਵਿੱਚ ਅਸੀਂ ਪਾਣੀ ਪਾ ਲਈਏ ਜੀ ਗਟਰ ਵਾਂਗ ਸਾਫ਼ ਹੋ ਜਾਊਗਾ ਜੀ। ਇਹ ਸਿਰਫ ਐਨੀਮੇਸ਼ਨਾਂ 'ਚ ਦੇਖਣ ਨੂੰ ਵਧੀਆ ਲੱਗਦਾ ਵਾ, ਪ੍ਰੈਕਟੀਕਲ ਹਕੀਕਤ ਬਹੁਤ ਦੂਰ ਹੈ।
ਫਿਰ ਪ੍ਰੈਕਟੀਕਲੀ ਤੁਹਾਡੇ ਹਿਸਾਬ ਨਾਲ, ਈਸ਼ ਹਾਂਡੇ ਦੇ ਹਿਸਾਬ ਨਾਲ ਪ੍ਰੈਕਟੀਕਲੀ ਕੀ ਹੈ?
ਪ੍ਰੈਕਟੀਕਲੀ ਹਕੀਕਤ ਇਹ ਹੈ ਕਿ ਰਾਤ ਨੂੰ 8-9 ਵਜੇ ਤੋਂ ਬਾਅਦ ਕੁਛ ਨਾ ਖਾਓ। ਜੇ ਰਾਤ ਲੇਟ ਮੀਲ ਲੈਣੀ ਤੇ ਲਾਈਟ ਮੀਲ ਲਓ। ਕੋਸ਼ਿਸ਼ ਕਰੋ ਕਿ ਕਣਕ 7 ਵਜੇ ਤੋਂ ਬਾਅਦ ਨਾ ਖਾਧੀ ਜਾਵੇ। ਜੇ ਦਾਰੂ ਰੋਜ਼ ਪੀਣ ਵਾਲਾ ਬੰਦਾ, ਮੈਂ ਉਹਨੂੰ ਇਹ ਤਾਂ ਨਹੀਂ ਕਹਿ ਸਕਦਾ ਕਿ ਦਾਰੂ ਬੰਦ ਕਰ, ਨਾ ਉਹਦੇ ਕੋਲ ਬੰਦ ਹੋਣੀ ਹੈ। ਉਹਨੂੰ ਮੈਂ ਕਹੂੰਗਾ ਰਾਤ ਦੀ ਰੋਟੀ ਬੰਦ ਕਰ ਜੇ ਤੂੰ ਦਾਰੂ ਲੈਣੀ ਹੈ। ਦਾਰੂ ਸਲਾਦ ਫਰੂਟ ਨਾਲ ਲੈ, ਦਾਰੂ ਨਾਲ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਲੈ। ਜੇ ਤੂੰ ਬੇਟਾਈਮੇ ਖਾਣਾ ਖਾਣਾ, ਕੋਸ਼ਿਸ਼ ਕਰ ਕਿ ਮੈਦੇ ਤੋਂ ਬਣੀਆਂ ਚੀਜ਼ਾਂ, ਮਿਰਚ ਮਸਾਲੇ, ਕਰਾਰੀਆਂ ਚੀਜ਼ਾਂ ਨਾ ਹੋਣ ਉਸ ਦੇ ਵਿੱਚ, ਘਿਓ ਘੱਟ ਪਿਆ ਹੋਵੇ। ਜੇ ਤੂੰ ਜ਼ਿਆਦਾ ਖਾਣਾ ਹੀ ਹੈ ਤੇ ਸਵੇਰੇ ਉੱਠ ਕੇ 45 ਮਿੰਟ ਦੀ ਸੈਰ ਕਰ ਲੈ, 10 ਮਿੰਟ ਦਾ ਪ੍ਰਾਣਾਯਾਮ ਕਰ ਲੈ, ਮੈਡੀਟੇਸ਼ਨ ਕਰ ਲੈ, ਗਰਮ ਪਾਣੀ ਪੀ ਲੈ। ਜੇ ਫਿਰ ਵੀ ਡਾਕਟਰ ਕੋਲ ਜਾ ਕੇ ਤੂੰ ਟੈਸਟ ਕਰਾ ਸਕਦਾ, ਇੱਕ ਵਾਰੀ OTPT test ਕਰਾ, ਯੂਰਿਕ ਐਸਿਡ ਟੈਸਟ ਕਰਾ, ਕੈਲਸ਼ੀਅਮ ਟੈਸਟ ਕਰਾ, ਆਪਣਾ LDL HDL check ਕਰਾ ਤਾਂ ਆਪਣਾ ਟ੍ਰਾਈਗਲਿਸਰਾਈਡ ਚੈੱਕ ਕਰਾ। ਇੱਕ ਲੀਵਰ ਇੰਨੇ ਸਾਰੇ ਰੋਗਾਂ ਦਾ ਜਨਮਦਾਤਾ ਹੈ। ਸ਼ੂਗਰ ਨੂੰ ਤਾਂ ਭੁੱਲ ਹੀ ਜਾਓ, ਸ਼ੂਗਰ ਦਾ ਸਭ ਤੋਂ ਪਹਿਲਾ ਕਾਰਨ is ਲੀਵਰ। ਜਦੋਂ ਅਸੀਂ ਕਹਿੰਦੇ ਹਾਂ ਨਾ ਪ੍ਰੀ ਡਾਇਬਟਿਕ ਸਟੇਟ ਹੋ ਗਈ, 6.4 ਤੁਹਾਡਾ HbA1c ਹੋ ਗਿਆ, ਉਸ ਦਾ ਮਤਲਬ ਹੈ ਕਿ ਲੀਵਰ ਤੁਹਾਡਾ ਫੈਟੀ ਗ੍ਰੇਡ 3 ਹੋ ਚੁੱਕਾ ਹੈ।
ਯਾਨੀ ਇਹ ਜੇ ਜਿਨ੍ਹਾਂ ਨੂੰ ਇਹ ਸ਼ੂਗਰ ਦੀ ਪ੍ਰੋਬਲਮ ਇਹ ਦੱਸ ਰਹੀ ਕਿ 7 ਆ ਰਹੀ ਹੈ ਪਿਛਲੇ 3 ਮਹੀਨਿਆਂ, 7.5 ਆ ਰਹੀ ਹੈ ਜਾਂ 6 ਆ ਰਹੀ ਹੈ ਜਾਂ 6.5 ਆ ਰਹੀ ਹੈ, ਸਭ ਤੋਂ ਪਹਿਲਾਂ ਲੀਵਰ ਦਾ ਇਲਾਜ ਕਰਾਉਣਾ ਚਾਹੀਦਾ।
110%, because ਇੱਕ ਪ੍ਰੋਸੈਸ ਹੁੰਦਾ ਗਲੂਕੋਜਿਨੋਲਾਈਸਿਸ ਤੇ ਗਲਾਈਕੋਜਿਨੋਲਾਈਸਿਸ। ਮਤਲਬ ਕਿ ਜਿਹੜੀ ਸਾਡੇ ਸਰੀਰ ਦੇ ਵਿੱਚ ਐਕਸੈਸ ਦੇ ਵਿੱਚ ਸ਼ੂਗਰ ਹੈ, ਉਹ ਸਾਡੇ ਲੀਵਰ ਦੇ ਉੱਪਰ ਜਾ ਕੇ ਸਟੋਰ ਹੋਣੀ ਹੈ, ਜਿਹੜੀ ਕਿ ਸਰੀਰ 'ਚ ਨਹੀਂ ਲੱਗਣੀ। ਤਾਂ ਜਦੋਂ ਸਾਡੇ ਸਰੀਰ ਨੂੰ ਕਮਜ਼ੋਰੀ ਮਹਿਸੂਸ ਹੋਣੀ, ਲੀਵਰ ਤੋਂ ਟੁੱਟ ਕੇ ਸ਼ੂਗਰ ਜਿਹੜੀ ਉਹ ਸਾਡੇ ਬਲੱਡ ਦੇ ਵਿੱਚ ਜਾਣੀ ਹੈ। ਇੰਨਾ ਵੱਡਾ ਇੰਪੋਰਟੈਂਟ ਰੋਲ ਹੈ ਲੀਵਰ ਦਾ।
ਫਿਰ ਲੀਵਰ ਦੇ ਵਿੱਚ ਹੁਣ ਜਿਹੜੀ ਗੱਲ ਇਹ ਤੁਸੀਂ ਬੋਲ ਰਹੇ ਹੋ, ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੂੰਗਾ। ਤੁਸੀਂ ਕਿਹਾ ਕਿ ਕਿਸੇ ਦੇ ਉੱਤੇ ਬੁਰਸ਼ ਮਾਰ ਕੇ, ਕਿਸੇ ਦੇ ਉੱਤੇ ਪਾਣੀ ਪਾ ਕੇ, ਇਹ ਐਨੀਮੇਸ਼ਨਾਂ ਚੀਜ਼ਾਂ ਲੱਗਦੀਆਂ ਨੇ, ਪਰ ਲੋਕ ਜਾਂ ਕੋਈ ਜਿਹੜਾ ਸ਼ਖਸ ਇਹ ਦਿਖਾ ਰਿਹਾ ਹੋਊਗਾ ਇਸ ਫੇਸਬੁੱਕ ਦੇ ਉੱਤੇ, ਪਰ ਲੋਕਾਂ ਨੂੰ ਤਾਂ ਉਹ ਸਹੀ ਢੰਗ ਨਾਲ ਜਾਗਰਿਤ ਕਰ ਰਿਹਾ, ਉਹ ਦੱਸ ਹੀ ਰਿਹਾ ਕਿ ਹਾਂ ਭਾਈ ਲੀਵਰ ਇਦਾਂ ਦਾ ਹੁੰਦਾ, ਤੁਸੀਂ ਇਹਨੂੰ ਇਸ ਢੰਗ ਨਾਲ ਸਹੀ ਕਰੋ। ਤਾਂ ਮੈਂ ਉਸ ਗੱਲ ਤੇ ਤੁਹਾਨੂੰ ਪੁੱਛਣਾ ਚਾਹੁੰਦਾ।
ਖੰਨਾ ਸਾਹਿਬ, ਤੁਹਾਨੂੰ ਪਤਾ ਲੀਵਰ ਦੇ ਵਿੱਚ 200 ਪਲੱਸ ਤਰ੍ਹਾਂ ਦੇ ਐਂਜ਼ਾਈਮਸ ਹੁੰਦੇ ਨੇ, 200 ਪਲੱਸ ਤਰ੍ਹਾਂ ਦੇ। ਤੁਸੀਂ ਨਾਮ ਲਓ ਯੂਰਿਕ ਐਸਿਡ ਦਾ, ਉਹ ਲੀਵਰ ਬਣਾਉਂਦਾ। ਤੁਸੀਂ ਨਾਮ ਲਓ ਕੋਲੇਸਟ੍ਰੋਲ, ਜਿਹਨੂੰ ਖੂਨ ਦੀ ਚਰਬੀ ਕਹਿੰਦੇ, ਉਹ ਲੀਵਰ ਬਣਾਉਂਦਾ। ਤੁਸੀਂ ਗੱਲ ਕਰੋ ਲੀਵਰ ਦੇ ਓਟੀਪੀਟ ਐਂਜ਼ਾਈਮਸ, ਉਹ ਲੀਵਰ ਬਣਾਉਂਦਾ। ਲੀਵਰ ਦਾ ਆਪਣਾ ਇੱਕ ਪ੍ਰੈਸ਼ਰ, ਜਿਹਨੂੰ ਪੋਰਟਲ ਹਾਈਪਰਟੈਂਸ਼ਨ ਕਹਿੰਦੇ, ਉਹ ਲੀਵਰ ਮੇਨਟੇਨ ਕਰਦਾ। ਲੀਵਰ ਦੇ ਦੋ ਤਰ੍ਹਾਂ ਦੇ ਲੋਬਸ ਹੁੰਦੇ ਨੇ। ਨੀਚੇ ਜਿਹੜਾ ਪਿੱਤਾ ਹੁੰਦਾ, ਜਿਹਨੂੰ ਬਲੈਡਰ ਕਹਿੰਦੇ, ਉਹਦਾ ਅਲੱਗ ਰੋਲ ਹੈ। ਲੀਵਰ ਇੱਕ ਮਿਸਲੀਨੀਅਸ ਆਰਗਨ ਹੈ। ਲੀਵਰ ਬੱਚਿਆਂ ਦਾ ਖੇਲ ਹੈ ਜਿਹਨੂੰ ਬੁਰਸ਼ ਮਾਰਨਾ ਸਾਫ਼ ਹੋ ਜਾਂਦਾ ਵਾ। ਲੀਵਰ ਦੀ ਤੁਹਾਡੀ ਤਸੀਰ ਪਛਾਣਨੀ ਪੈਂਦੀ ਹੈ, ਤੁਹਾਡੀ ਨੀਡ ਪਛਾਣਨੀ ਪੈਂਦੀ ਹੈ, ਤੁਹਾਡਾ ਖਾਣ ਪਾਨ ਡਿਸਕਸ ਕਰਨਾ ਪੈਂਦਾ ਵਾ, ਕਿਸ ਸਟੇਜ ਤੇ ਤੁਸੀਂ ਪਹੁੰਚ ਚੁੱਕੇ ਹੋ, ਉਹਦੀ ਅਲਟਰਾਸਾਊਂਡ ਨਾਲ ਸਕੈਨਿੰਗ ਦੇਖਣੀ ਪੈਂਦੀ ਹੈ, ਕਿੰਨਾ ਉਹਦਾ ਸਾਈਜ਼ ਵੱਧ ਚੁੱਕਾ ਉਹ ਦੇਖਣਾ ਪੈਂਦਾ ਵਾ, ਉਹਦੇ ਕਰਕੇ ਤਿੱਲੀ ਤੇ ਕਿੰਨਾ ਅਸਰ ਹੈ ਉਹ ਦੇਖਣਾ ਪੈਂਦਾ ਵਾ, ਬਲੱਡ ਵਰਕਅਪ ਕਰਾ ਕੇ ਪੂਰੇ ਬਿਮਾਰੀ ਨੂੰ ਸਮਝਣਾ ਪੈਂਦਾ ਵਾ ਕਿ ਉਹਦਾ ਹਾਜ਼ਮਾ ਕਿੱਦਾਂ ਵਾ, ਕਿ ਜਦੋਂ ਖਾਣਾ ਖਾਂਦਾ ਉਹਦੇ ਤੇਜ਼ਾਬ ਤਾਂ ਨਹੀਂ ਬਣਦਾ, ਜਦੋਂ ਕੁਝ ਖਾਂਦਾ ਉਹਨੂੰ ਕਬਜ਼ ਤਾਂ ਨਹੀਂ ਹੋ ਜਾਂਦੀ, ਜਦੋਂ ਕੁਝ ਖਾਂਦਾ ਉਹਦੇ ਕਿਤੇ ਦਰਦ ਤਾਂ ਨਹੀਂ ਹੋਣ ਲੱਗ ਪੈਂਦੀ, ਕੁਝ ਥੋੜੀ ਦੇਰ ਖਾਣ ਤੋਂ ਮੋਸ਼ਨ ਤਾਂ ਨਹੀਂ ਆ ਜਾਂਦਾ, ਕੁਝ ਜਦੋਂ ਖਾਂਦਾ ਉਹਦੇ ਕਦੀ ਇੱਥੇ ਦਰਦ, ਕਦੀ ਇੱਥੇ ਦਰਦ, ਦਰਦਾਂ ਤਾਂ ਨਹੀਂ ਮਹਿਸੂਸ ਹੁੰਦੀਆਂ। ਤੁਸੀਂ ਲੀਵਰ ਨੂੰ ਸਮਝ ਕੇ ਰੱਖਿਆ, ਇਹ ਬੱਚਿਆਂ ਦਾ ਅੰਗ ਹੈ। ਸਭ ਤੋਂ ਮੈਂ ਫੇਰ ਸਮਝਾ ਰਿਹਾ, ਹਾਰਟ ਤੋਂ ਜ਼ਿਆਦਾ ਮਹੱਤਵਪੂਰਨ ਅੰਗ ਸਾਡਾ ਲੀਵਰ ਹੈ, ਜਿਹਨੂੰ ਸਭ ਤੋਂ ਨਜ਼ਰਅੰਦਾਜ਼ ਕਰਨੇ ਆ। ਇੰਨੀ ਐਸੀ ਕਿ ਤੈਸੀ ਫੇਰ ਦੇ ਤਹਿ ਜ਼ਿੰਦਗੀ ਤੇ ਜਦੋਂ ਵਿਚਾਰਾ ਜਵਾਬ ਦੇ ਜਾਂਦਾ ਨਾ, ਉਹਦਾ ਇਲਾਜ ਨਹੀਂ ਹੁੰਦਾ। ਜਿੰਨੇ ਮਰਜ਼ੀ ਕਰੋੜਾਂ ਦੇ ਨੁਸਖੇ ਖਾ ਲਓ। ਇਹ ਜਿਹੜੇ ਲੋਕ ਅੱਜ ਵੀਡੀਓ ਦੇਖ ਰਹੇ ਨੇ, ਪੁੱਛੋ, ਕਮੈਂਟਾਂ ਦੱਸਣਗੇ, ਜਿਹੜੇ ਮੇਰੇ ਅਮੀਰ ਭੈਣ ਭਰਾ ਲੀਵਰ ਦੀ ਐਂਡ ਸਟੇਜ ਤੇ ਪਹੁੰਚੋ, ਕੀ ਉਹ ਠੀਕ ਹੋਏ? ਜਿੰਨੇ ਮਰਜ਼ੀ ਲੋਕ ਬੋਲਦੇ ਰਹਿਣ ਕਿ ਫੇਸਬੁੱਕ ਤੋਂ ਮੈਂ ਆਹ ਕਰ ਦੂੰ, ਇੱਦਾਂ ਕਰ ਦੂੰ, ਉੱਦਾਂ ਕਰ ਦੂੰ, ਮੇਰੀ ਜ਼ੁਬਾਨ ਨਾਲ ਰੋਕ ਸਕਦੇ ਹੋ ਉਸ ਚੀਜ਼ ਨੂੰ ਜਾਂ ਕਿਸੇ ਨੂੰ ਕੋਈ ਬੰਦਾ ਫੜ ਕੇ ਰੋਕ ਸਕਦਾ ਮੈਂ? ਸੱਚ ਇਹੀ ਹੈ, ਇਲਾਜ ਸਟਾਰਟਿੰਗ ਦੇ ਵਿੱਚ ਹੀ ਹੈ, ਆਪਣੀ ਸਤਰਕਤਾ ਵਿੱਚ ਹੀ ਤੁਸੀਂ ਠੀਕ ਹੋ ਸਕਦੇ ਹੋ। ਜੇ ਤੁਹਾਨੂੰ ਸਾਹ ਚੜ ਰਿਹਾ ਹੈ, ਆਪਣਾ ਕੋਲੇਸਟ੍ਰੋਲ ਚੈੱਕ ਕਰਾਓ। ਜੇ ਤੁਹਾਨੂੰ ਤੇਜ਼ਾਬ ਬਣ ਰਿਹਾ, ਆਪਣੇ OTPT check ਕਰਾਓ। ਜੇ ਤੁਹਾਡੇ ਦਰਦਾਂ ਰਹਿ ਰਹੀ ਹੈ, ਯੂਰਿਕ ਐਸਿਡ ਚੈੱਕ ਕਰਾਓ। ਜੇ ਤੁਹਾਡੇ ਗੈਸ ਬਣ ਰਹੀ, ਪੇਟ ਦਾ ਅਲਟਰਾਸਾਊਂਡ ਕਰਾਓ। ਐਂਡ ਦੇ ਵਿੱਚ ਇੱਕੋ ਜਨਮਦਾਤਾ ਨਿਕਲੂ, ਉਹ ਲੀਵਰ ਹੈ। ਸੋ ਅਗਰ ਤੁਸੀਂ ਪਹਿਲੇ ਸਟੇਜ ਤੇ ਇਸ ਨੂੰ ਫੜ ਕੇ ਰੋਕ ਲਿਆ ਤਾਂ ਤੁਸੀਂ ਠੀਕ ਹੋਗੇ। ਜੇ ਤੁਸੀਂ ਇਸ ਨੂੰ ਵੱਧਦੇ ਰਹੇ, ਕੋਈ ਗੱਲ ਨਹੀਂ, ਮੁੱਛਾਂ ਨੂੰ ਵੱਢ ਦਿੰਦੇ, ਕੋਈ ਫਰਕ ਨਹੀਂ, ਲੀਵਰ ਹੀ ਸਭ ਦਾ ਫੈਟੀ ਹੁੰਦਾ। ਇਹ ਫੈਟੀ ਲੀਵਰ ਜਿੱਦਣ ਬਹੁਤ ਜ਼ਿਆਦਾ ਫਟਦਾ ਹੋਵੇ ਨਾ, ਉਦਣ ਆਪਾਂ ਪਾਣੀ ਵੀ ਨਹੀਂ ਮੰਗਦੇ ਇਸ ਚੀਜ਼ ਨੂੰ।
ਫਿਰ ਫੈਟੀ ਲੀਵਰ ਨੂੰ ਫੈਟੀ ਨਾ ਹੋਣ ਨੂੰ ਰੋਕਣ ਤੋਂ ਤੁਹਾਡੇ ਕੋਲ, ਈਸ਼ ਹਾਂਡਾ ਕੋਲ ਕੀ ਨੁਸਖਾ ਹੈ?
ਮੇਰੇ ਕੋਲ ਤਾਂ ਕੋਈ ਨੁਸਖਾ ਨਹੀਂ ਹੈਗਾ ਜੀ। ਮੇਰੇ ਕੋਲ ਤਾਂ ਪਹਿਲੀ ਸਤਰਕਤਾ ਹੈ ਕਿ ਜੇ ਤੁਸੀਂ ਪਰਹੇਜ਼ ਕਰ ਸਕਦੇ ਹੋ, ਜੇ ਤੁਸੀਂ ਜਿੰਨਾ ਖਾਇਆ ਓਨਾ ਪਚਾਈ ਲਈ ਵਰਜਿਸ਼ ਕਰ ਸਕਦੇ ਹੋ, ਫਿਰ ਉਸ ਤੋਂ ਬਾਅਦ ਦਵਾਈਆਂ ਨੇ। ਜੇ ਤੁਸੀਂ ਇਕੱਲੀ ਦਵਾਈਆਂ ਦੇ ਅਧੀਨ ਹੋਗੇ ਤਾਂ ਸ਼ਾਇਦ ਤੁਸੀਂ ਨਾਨ ਸਕਸੈਸਫੁਲ ਇਲਾਜ ਦੇ ਸ਼ਿਕਾਰ ਹੋਵੋਗੇ, ਤੁਹਾਡੀ ਮਿਹਨਤ ਨਾਲ ਕਮਾਏ ਹੋਏ ਪੈਸੇ ਵਿਅਰਥ ਹੋਣਗੇ, ਤੁਸੀਂ ਆਯੁਰਵੇਦ ਨੂੰ ਧਿੱਕਾਰੋਗੇ ਕਿ ਮੈਂ ਆਯੁਰਵੈਦਿਕ ਦਵਾਈਆਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਖਾ ਕੇ ਵੀ ਠੀਕ ਨਹੀਂ ਹੋ ਸਕਿਆ।
ਹੁਣ
because fat ਨੂੰ ਘਟਾਓਗੇ ਤਾਂ ਹੀ ਲੀਵਰ ਦਾ ਫੈਟ ਘਟੂਗਾ ਨਾ। ਹੈਗਾ ਤਾਂ ਚਰਬੀ ਹੈ ਨਾ। ਫੈਟ ਨੂੰ ਕੀ ਕਹਿੰਦੇ ਖੰਨਾ ਸਾਹਿਬ? ਚਰਬੀ ਕਹਿੰਦੇ ਨਾ ਆਪਾਂ।
ਚਰਬੀ ਕਹਿੰਦੇ ਆ।
ਜੇ ਮੇਰੇ ਇੱਥੇ ਚਰਬੀ ਇਕੱਠੀ, ਮੇਰੇ ਪੇਟ ਦੇ ਵਿੱਚ ਵੀ ਤਾਂ ਚਰਬੀ ਹੋਊਗੀ ਨਾ, ਮੇਰੇ ਲੀਵਰ ਦੇ ਉੱਪਰ ਵੀ ਤਾਂ ਚਰਬੀ ਹੋਊਗੀ ਨਾ। ਚਰਬੀ ਓਵਰਆਲ ਗ੍ਰੋਸਲੀ ਘਟਾਓਗੇ, ਮਤਲਬ ਵਜਨ ਘਟਾਣਾ is the only treatment to success in Ayurveda, in allopathy, in modern science, anywhere in the universe.
ਪਰ ਸਰ, ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਕਿ ਤੁਸੀਂ ਨੇ ਕਿਹਾ ਕਿ ਪੈਸੇ ਤੁਹਾਡੇ ਵੇਸਟ ਹੋ ਜਾਣਗੇ, ਵਿਅਰਥ ਹੋ ਜਾਣਗੇ, ਤੁਹਾਡੇ ਕੰਮ ਨਹੀਂ ਆਊਗਾ।
ਪੁੱਛੋ, ਕਮੈਂਟਾਂ ਦੱਸੋ।
ਪਰ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਬਹੁਤ ਐਸੇ ਫੇਸਬੁੱਕ ਦੇ ਉੱਤੇ ਬਹੁਤ ਪ੍ਰਮੋਸ਼ਨਾਂ ਦੇਖਦੇ ਆ, ਬਹੁਤ ਲੋਕਾਂ ਨੂੰ ਵੀ ਵੇਖਦੇ ਆ, 8-800, 9-900, 12-1200 ਇਹਨਾਂ ਦੀਆਂ ਦਵਾਈਆਂ ਮਿਲ ਜਾਂਦੀਆਂ ਨੇ, ਫਿਰ ਉਹ ਕੀ ਮਿਲ ਰਿਹਾ ਤੇ ਤੁਸੀਂ ਕੀ ਦੇ ਰਹੇ ਆ?
ਖੰਨਾ ਸਾਹਿਬ, ਮੈਨੂੰ ਗੱਲ ਦੱਸੋ, ਤੁਸੀਂ ਤਾਮਰ ਭਸਮ ਦਾ ਬਾਜ਼ਾਰ 'ਤੇ ਰੇਟ ਦੇਖੋ ਜਿਹੜੇ ਲੀਵਰ ਨੂੰ ਰਿਪੇਅਰ ਕਰਨ ਦਾ ਕੰਮ ਕਰਦੀ ਹੈ। ਤੁਸੀਂ ਬਾਜ਼ਾਰ 'ਚ ਵਧੀਆ ਕੁਆਲਿਟੀ ਦੀ ਬੰਗ ਭਸਮ ਦਾ ਰੇਟ ਪਤਾ ਕਰੋ ਕੀ ਹੈ। ਤੁਸੀਂ ਬਾਜ਼ਾਰ 'ਚ ਪਤਾ ਕਰੋ ਕਿ ਜੀ ਸਿਲੀਮੈਰਨ ਦਾ ਐਕਸਟ੍ਰੈਕਟ ਕਿੰਨੇ ਦਾ ਮਿਲਦਾ। ਤੁਸੀਂ ਬਾਜ਼ਾਰ 'ਚ ਪਤਾ ਕਰੋ ਕਰਕਿਊਮਿਨ ਕਿੰਨੇ ਦਾ ਮਿਲਦਾ। ਤੁਸੀਂ ਬਾਜ਼ਾਰ 'ਚ ਪਤਾ ਕਰੋ ਪਾਈਪਰਿਨ ਕਿੰਨੇ ਦਾ ਮਿਲਦਾ। ਤੁਸੀਂ ਬਾਜ਼ਾਰ 'ਚ ਪਤਾ ਕਰੋ ਕੁਟਕੀ ਦਾ ਕੀ ਰੇਟ ਹੈ। ਤੁਸੀਂ ਬਾਜ਼ਾਰ 'ਚ ਭੂਮੀ ਆਮਲਕੀ ਦਾ ਕੀ ਰੇਟ ਹੈ। ਪ੍ਰੋਪਰ ਇਹ ਨਹੀਂ ਕਿ ਜੜੀ ਬੂਟੀਆਂ ਪੰਸਾਰ ਦਿੱਤੀਆਂ, ਪੀਸ ਕੇ ਦੇਤੀਆਂ। ਜੜੀ ਬੂਟੀਆਂ ਲੈਣੀਆਂ ਨੇ ਏ ਗ੍ਰੇਡ ਦੀਆਂ, ਉਹਨੂੰ ਧੋਣਾ, ਸੁਕਾਣਾ, ਫੇਰ ਪਿਸਵਾਣਾ, ਫੇਰ ਪਿਸਵਾ ਕੇ ਹਾਈਜੀਨਿਕ ਕੰਡੀਸ਼ਨ ਦੇ ਵਿੱਚ ਪੈਕ ਕਰਾਉਣਾ, ਫੇਰ ਦੇਣਾ। ਇਹ ਨਹੀਂ ਕਿ ਚੱਕਿਆ, ਪੀਸਿਆ ਤੇ ਦੇਤਾ। ਮੈਂ ਕਹਿੰਦਾ ਗ੍ਰੰਥਾਂ ਦੇ ਵਿੱਚ ਜਿੰਨੀਆਂ ਜੜੀ ਬੂਟੀਆਂ ਨੇ ਉਹ ਮੈਂ ਕਾੜੇ 'ਚ ਪਾਈਆਂ ਹੋਈਆਂ ਨੇ। ਜਿੰਨੇ ਐਕਸਟ੍ਰੈਕਟ ਨੇ ਜੋ ਕਿ ਗ੍ਰੰਥਾਂ ਦੇ ਵਿੱਚ ਵੀ ਵਰਣਿਤ ਨੇ ਤੇ ਮਾਡਰਨ ਸਾਇੰਸ ਦੇ ਸਹਿਯੋਗ ਦੇ ਨਾਲ ਬਣੇ ਨੇ, ਉਹ ਮੈਂ ਕੈਪਸੂਲ 'ਚ ਪਾਏ ਹੋਏ ਨੇ। ਜਿੰਨੀਆਂ ਭਸਮਾਂ ਗ੍ਰੰਥਾਂ 'ਚ ਵਰਣਿਤ ਨੇ, ਲੀਵਰ ਤੇ ਕੰਮ ਕਰਦੇ, ਮੈਂ ਇੱਕ ਕੈਪਸੂਲ 'ਚ ਪਾਈਆਂ। ਮੈਂ ਪ੍ਰੋਪਰ ਕਿੱਟ ਬਣਾ ਕੇ ਦੇ ਰਿਹਾ, ਹੁੱਬ ਕੇ ਬੋਲਦਾ, ਠੋਕ ਕੇ ਬੋਲਦਾ, ਮੈਂ ਮਾਲ ਪਾ ਕੇ ਦੇ ਰਿਹਾ। ਜੇ ਮੇਰੀ ਦਵਾਈ ਨਾਲ ਵੀ ਅਸਰ ਨਹੀਂ ਨਾ ਹੈਗਾ ਤਾਂ ਸਮਝ ਕੇ ਚੱਲਣਾ ਕਿ ਤੁਹਾਨੂੰ ਪ੍ਰੋਪਰ ਪਰਹੇਜ਼, ਪ੍ਰੋਪਰ ਜੀਵਨ ਸ਼ੈਲੀ, ਪ੍ਰੋਪਰ ਵਰਜਿਸ਼ਾਂ ਦੀ ਪ੍ਰੋਪਰ ਲੋੜ ਹੈ। ਨਹੀਂ ਤਾਂ ਅੱਜ ਤਾਂ ਤੁਸੀਂ ਮੈਨੂੰ ਕਮੈਂਟਾਂ 'ਚ ਗਾਲਾਂ ਕੱਢ ਲੋਗੇ, ਮੈਨੂੰ ਫਰਕ ਨਹੀਂ ਪੈਂਦਾ, because ਮੈਨੂੰ ਮੇਰਾ ਰੱਬ ਦੇਖਦਾ ਕਿ ਮੈਂ ਵਧੀਆ ਕੰਮ ਕਰਦਾ ਪਿਆ, ਮੈਂ ਮਾਲ ਪਾ ਰਿਹਾ ਕਿ ਨਹੀਂ ਪਾ ਰਿਹਾ, ਉਹ ਮੇਰਾ ਮੇਰਾ ਪਰਮਾਤਮਾ ਦੇਖਦਾ ਪਿਆ ਵੈ। ਬਟ ਜੇ ਤੁਹਾਨੂੰ ਫਰਕ ਨਹੀਂ ਪੈ ਰਿਹਾ ਤਾਂ ਤੁਹਾਨੂੰ ਸਮਝਣਾ ਪੈਣਾ ਵੇ ਕਿ ਤੁਸੀਂ ਕਿਤੇ ਨਾ ਕਿਤੇ ਗਲਤ ਦਿਸ਼ਾ ਜਾ ਰਹੇ ਹੋ, ਤੁਹਾਨੂੰ ਰਾਈਟ ਡਾਇਰੈਕਸ਼ਨ ਦੀ ਲੋੜ ਹੈ। ਇਹ ਨਾ ਸਮਝੋ ਕਿ ਕਮੈਂਟ 'ਚ ਪਾਤਾ ਕਿ ਇਹ ਠੱਗ ਹੈ ਜੀ, ਚੋਰ ਹੈ, ਕੋਈ ਫਰਕ ਨਹੀਂ ਪੈਂਦਾ ਕਿਸੇ ਨਾਲ, because ਰੱਬ ਜਿਹਨੂੰ ਦੇਖਦਾ ਉਹਨੂੰ ਰੱਬ ਨੇ ਦੇਖਣਾ ਕੀ ਤੁਸੀਂ ਪਰਹੇਜ਼ ਕੀਤੇ, ਕੀ ਤੁਸੀਂ ਵਰਜਿਸ਼ਾਂ ਕੀਤੀਆਂ, ਕੀ ਤੁਸੀਂ ਦਵਾਈ ਤਰੀਕੇ ਨਾਲ ਖਾਧੀ। ਕੀ ਤੁਸੀਂ ਇਹ ਨਾ ਸੋਚੋ ਕਿ ਰਾਤ ਨੂੰ ਮੈਂ ਰੋਜ਼, ਚਲੋ ਅੱਜ ਕੁਆਟਰ ਡਾਕਟਰ ਨੇ ਰੈਕਮੈਂਡ ਕੀਤਾ, ਮੈਂ ਅੱਧੀਆ ਪੀ ਲਵਾਂ, ਕੋਈ ਗੱਲ, ਡਾਕਟਰ ਕਿਹੜਾ ਦੇਖਦਾ? ਮੈਂ ਨਹੀਂ ਦੇਖਦਾ, ਪਰ ਤੁਹਾਡਾ ਜ਼ਮੀਰ ਤਾਂ ਤੁਹਾਨੂੰ ਦੇਖ ਰਿਹਾ ਨਾ। ਮੈਂ ਨਹੀਂ ਕਿਸੇ ਨੂੰ ਕਹਿੰਦਾ ਕਿ ਭਾਈ ਤੂੰ ਸ਼ਰਾਬ ਬੰਦ ਕਰੋ, ਮੈਂ ਸ਼ਰਾਬ ਦਾ ਸਿਸਟਮ ਚੇਂਜ ਕਰਾਉਂਗਾ ਕਿ ਵੀਰੇ ਜਿੱਥੇ ਤੂੰ ਅੱਧੀਆ ਪੀਣਾ ਵੇ ਉੱਥੇ ਦੋ ਡਰਿੰਕ ਲੈ ਲੈ ਵੀਰਾ, ਨਾਲੇ ਸਲਾਦ ਖਾ ਲਾ, ਹੌਲੀ ਹੌਲੀ ਪੀ ਲੈ, ਸਵੇਰੇ ਪ੍ਰਾਣਾਯਾਮ ਕਰ ਲੈ, ਮੈਡੀਟੇਸ਼ਨ ਕਰ ਲੈ, ਐਕਸਰਸਾਈਜ਼ ਕਰ ਲੈ, ਖਾਇਆ ਪੀਆ ਪਚਾਇਆ, ਰੋਗ ਨੂੰ ਦੂਰ ਭਜਾਇਆ।
ਤੇ ਇੱਕ ਜਿਹੜਾ ਤੁਸੀਂ ਇੱਕ ਗੱਲ ਆਖੀ ਸੀ ਨਾ ਵਿੱਚ ਕਿ ਸਹੀ ਟਾਈਮ ਤੇ ਨਾ ਖਾਣਾ, ਸਹੀ ਟਾਈਮ ਤੇ ਨਾ ਖਾਣਾ, ਜੇ ਤੁਹਾਡੇ ਹਿਸਾਬ ਨਾਲ ਪੁੱਛਿਆ ਜਾਵੇ ਤਾਂ ਸਹੀ ਟਾਈਮ ਤੇ ਖਾਣਾ ਕੀ, ਕਿਹੜਾ ਕਿਹੜੇ ਕਿਹੜੇ ਟਾਈਮ ਤੇ ਕੀ ਕੀ ਖਾਣਾ ਚਾਹੀਦਾ?
ਦੇਖੋ ਜੀ, ਪੂਰੀ ਦੁਨੀਆ ਦੇ ਵਿੱਚ ਇੱਕ ਚੀਜ਼ ਜਾਣੀ ਜਾਂਦੀ ਕਿ ਥੋੜਾ ਥੋੜਾ ਖਾਓ, ਥੋੜੀ ਥੋੜੀ ਦੇਰ ਬਾਅਦ ਖਾਓ।
ਲੋਕੀ ਕਹਿੰਦੇ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ, ਬਟ ਡਾਕਟਰਾਂ ਦੀ ਕਤਾਰਾਂ 'ਚ ਬਹਿਣ ਦਾ ਬਹੁਤ ਟਾਈਮ ਹੈ, ਡਾਕਟਰਾਂ ਕੋਲ ਪੈਸੇ ਦੇ ਦੇ ਕੇ ਇਲਾਜ ਕਰਾਉਣ ਦਾ ਬਹੁਤ ਟਾਈਮ ਹੈ, ਟੈਸਟ ਤੇ ਉੱਪਰ ਪੈਸੇ ਖਰਚਣ ਦਾ ਬਹੁਤ ਟਾਈਮ ਹੈ। ਭਾਵੇਂ ਫਾਈਬਰੋ ਸਕੈਨ ਕਰਾਓ ਜਿਹੜਾ 3-4 ਹਜ਼ਾਰ ਰੁਪਏ ਦਾ, ਭਾਵੇਂ ਸਕੈਨ ਕਰਾਓ ਜਿਹੜਾ 1000 ਰੁਪਏ ਦਾ ਹੁੰਦਾ, ਭਾਵੇਂ 1000 ਰੁਪਏ ਦੇ ਬਲੱਡ ਟੈਸਟ ਕਰਾਓ, ਉੱਥੇ ਪੈਸੇ ਸਾਡੇ ਤੋਂ ਖਰਚੀ ਜਾਂਦੇ ਨੇ, ਬਟ ਸਾਡੇ ਕੋਲ ਆਪਣੀ ਸਿਹਤ ਲਈ ਰੋਜ਼ 45 ਮਿੰਟ ਨਹੀਂ ਨਿਕਲਦੇ। ਖੰਨਾ ਸਾਹਿਬ, ਮੈਂ ਸਿਰਫ ਇੱਕੋ ਰਿਕੁਐਸਟ ਕਰਦਾ ਕਿ 30 ਮਿੰਟ ਦੇ ਬ੍ਰਿਸਕ ਵਾਕ ਕਰੋ, 10 ਮਿੰਟ ਦੀ ਮੈਡੀਟੇਸ਼ਨ ਕਰੋ ਤੇ 5 ਮਿੰਟ ਦੀ ਜ਼ੁੰਬਾ ਐਕਸਰਸਾਈਜ਼ ਕਰੋ, ਜਿਹਨੂੰ ਆਪਾਂ ਜੋਗਿੰਗ, ਰਨਿੰਗ ਜਾਂ ਕਹਿੰਦੇ, ਸਿਰਫ 5 ਮਿੰਟ। ਇਹ 45 ਮਿੰਟ ਤਾਂ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਆਪਣੇ ਨੂੰ ਦੇ ਸਕਦਾ ਨਾ, ਕਿ ਨਹੀਂ ਦੇ? ਤੁਸੀਂ ਵੀ ਇੱਕ ਹਿਊਮਨ ਬੀਇੰਗ ਹੋ, ਤੁਸੀਂ ਵੀ ਦੁਨੀਆ ਜੀ ਰਹੇ ਹੋ, ਤੁਸੀਂ ਆਪਣੇ ਆਪ ਨੂੰ ਕਿੱਥੇ ਇਸ ਚੀਜ਼ ਨੂੰ ਮੰਨਦੇ ਹੋ?
ਨਾ, ਬਿਲਕੁਲ ਬਿਲਕੁਲ। ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਮੋਟਾਪਾ ਆ ਰਹਾ।
ਮੋਟਾਪਾ, ਜੇ ਮੋਟਾਪਾ ਵਧੇਗਾ ਤੇ ਤੁਹਾਡਾ ਹਾਜ਼ਮਾ ਖਰਾਬ ਹੋਏਗਾ, ਖਾਦਾ ਪੀਤਾ ਸਰੀਰ ਨੂੰ ਮੋਟਾਪੇ ਦੇ ਰੂਪ 'ਚ ਲੱਗੇਗਾ, ਫੈਟੀ ਲੀਵਰ ਹੀ ਵਧੇਗਾ ਨਾ।
ਬਿਲਕੁਲ।
ਜੇ ਫੈਟੀ ਲੀਵਰ ਗ੍ਰੇਡ 1 ਹੈ ਤੇ ਹੌਲੀ ਹੌਲੀ ਮੋਟਾਪਾ ਵਧੇਗਾ ਤੇ ਫੈਟੀ ਲੀਵਰ ਫਿਰ ਗ੍ਰੇਡ 5 ਤੱਕ ਵੀ ਜਾਏਗਾ ਨਾ। ਗ੍ਰੇਡ 5 ਤੇ ਗਿਆ, ਲੀਵਰ ਖਤਮ, ਸਿਰੋਸਿਸ ਸ਼ੁਰੂ, ਪੋਰਟਲ ਹਾਈਪਰਟੈਂਸ਼ਨ ਸ਼ੁਰੂ, ਪੇਟ 'ਚ ਪਾਣੀ ਭਰਨਾ ਸ਼ੁਰੂ, ਇਸੋਫੇਜਲ ਵੇਰੀਐਸਿਸ, ਖੂਨ ਦੀ ਉਲਟੀ ਆਣੀ ਸ਼ੁਰੂ, ਤੇ ਤੁਹਾਡੀ ਜ਼ਿੰਦਗੀ ਦੀ ਓਕੇ ਰਿਪੋਰਟ ਹੋ ਗਈ। ਅਮੋਨੀਆ ਦਿਮਾਗ ਨੂੰ ਚੜ ਗਿਆ ਤੇ ਭੁੱਲ ਭੁਲੇਖੇ ਵਾਲੀ ਹਰਕਤਾਂ ਕਰੀ ਚੱਲੋਗੇ। ਇਹ ਸਟੇਜਿਸ ਦੱਸੀਆਂ ਮੈਂ ਤੁਹਾਨੂੰ, ਜੋ ਕਿ ਹਰ ਲੀਵਰ ਦਾ ਮਰੀਜ਼, ਭਾਵੇਂ ਉਹਨੂੰ ਕਾਲਾ ਪੀਲੀਆ ਹੋਵੇ, ਭਾਵੇਂ ਉਹਨੂੰ ਪੀਲੀਆ ਹੋਇਆ ਹੋਵੇ, ਭਾਵੇਂ ਉਹਨੂੰ ਆਬਸਟਰਕਟਿਵ ਜੌਂਡਿਸ ਹੋਇਆ ਹੋਵੇ, ਭਾਵੇਂ ਉਹਨੂੰ ਕੋਈ ਵੀ ਰੀਜ਼ਨ ਹੋਇਆ ਹੋਵੇ, ਬਟ ਪਹਿਲਾਂ ਆਪਣੇ ਰੋਗ ਦੀ ਸ਼ੁਰੂਆਤ ਤੋਂ ਹੀ ਆਪਣੇ ਆਪ ਨੂੰ ਰੋਕ ਲਓ। ਖੰਨਾ ਸਾਹਿਬ, ਇੱਕ ਨਾ ਬੜਾ ਸਾਇੰਸ ਦਾ ਸਿਸਟਮ ਹੈ। ਲੋਕੀ ਕਹਿੰਦੇ ਜੀ ਹਰ ਤਰ੍ਹਾਂ ਦਾ ਪੀਲੀਆ ਸੇਮ ਤਰ੍ਹਾਂ ਦਾ ਪੀਲੀਆ ਹੁੰਦਾ, ਬਟ ਤੁਹਾਨੂੰ ਪਤਾ 5-7 ਤਰ੍ਹਾਂ ਦਾ ਪੀਲੀਆ ਹੁੰਦਾ।
ਬਿਲਕੁਲ।
ਇੱਕ ਪੀਲੀਏ ਤੋਂ ਆਬਸਟਰਕਸ਼ਨ ਹੋ ਗਈ, ਫਿਰ ਆਪਾਂ ਲੀਵਰ ਦੀ ਦਵਾਈਆਂ ਖਾਈ ਜਾਂਦੇ ਜੀ। ਆਬਸਟਰਕਸ਼ਨ ਹੋ ਗਈ, ਰੁਕਾਵਟ ਆ ਗਈ, ਸਾਨੂੰ ਐਂਡੋਸਕੋਪੀ ਕਰਾਉਣੀ ਪੈਣੀ ਹੈ, ਸਾਨੂੰ MRCP ਜਾਂ ERCP ਕਰਾਉਣੀ ਪੈਣੀ ਹੈ। ਇਸ ਕਰਕੇ ਤੁਸੀਂ ਮਾਡਰਨ ਸਾਇੰਸ ਨੂੰ ਦੁਤਕਾਰ ਨਹੀਂ ਸਕਦੇ ਸਿਸਟਮ ਦੇ ਵਿੱਚ। ਸਾਨੂੰ ਜਦੋਂ ਕੋਈ ਚੀਜ਼ ਆਉਂਦੀ ਹੈ ਖੰਨਾ ਸਾਹਿਬ, ਇਸ ਵੀਡੀਓ ਤੋਂ ਮੈਂ ਕਹਿਣਾ ਚਾਹੂੰਗਾ ਕਿ ਜਦੋਂ ਵੀ ਕੋਈ ਦਿੱਕਤ ਆਉਂਦੀ ਹੈ, ਸਾਨੂੰ ਟੈਸਟ ਕਰਾਉਣੇ ਚਾਹੀਦੇ ਨੇ, ਸਾਨੂੰ ਸਕੈਨ ਕਰਾਉਣਾ ਚਾਹੀਦਾ ਹੈ, ਸਾਨੂੰ ਬਲੱਡ ਦੇ ਵਿੱਚ LFT, RFT, lipid, calcium, uric acid, ਇਹ ਸਭ ਟੈਸਟ ਕਰਾਉਣੇ ਚਾਹੀਦੇ ਨੇ। 3 ਮਹੀਨੇ ਸ਼ੂਗਰ ਲੈਵਲ ਕਰਾਉਣਾ ਚਾਹੀਦਾ ਵੈ ਤਾਂ ਕਿ ਅਸੀਂ ਐਗਜ਼ੈਕਟ ਕਾਰਨ ਫੜੀਏ, ਕਾਰਨ ਫੜੀਏ, ਕਾਰਨ ਵੱਢੀਏ, ਨਾਲ ਦੀ ਨਾਲ ਜੀਵਨ ਸ਼ੈਲੀ ਅਡਾਪਟ ਕਰੀਏ, ਫਿਰ ਉਸ ਤੋਂ ਬਾਅਦ ਦਵਾਈਆਂ ਦਾ ਕੰਮ ਆਉਂਦਾ ਖੰਨਾ ਸਾਹਿਬ। ਬਟ ਹਿੰਦੁਸਤਾਨ ਦੇ ਵਿੱਚ ਦਵਾਈਆਂ ਸ਼ਾਇਦ ਸਭ ਤੋਂ ਪਹਿਲਾਂ ਨੇ, ਪਰਹੇਜ਼ ਤਾਂ ਭੁੱਲ ਹੀ ਜਾਓ ਤੇ ਜੀਵਨ ਸ਼ੈਲੀ ਲਈ ਸਾਡੇ ਕੋਲ ਟਾਈਮ ਹੀ ਹੈ ਨਹੀਂ ਖੰਨਾ।
ਤੇ ਪਰਹੇਜ਼ ਤੁਸੀਂ ਕੀ ਦੱਸਦੇ ਹੋ ਜੇ ਕਿਸੇ ਨੂੰ ਇਹ ਦਿੱਕਤ ਆ ਰਹੀ ਹੈ?
ਤਲੀਆਂ ਹੋਈਆਂ ਚੀਜ਼ਾਂ ਜੀ, ਮੈਦੇ ਤੋਂ ਬਣੀਆਂ ਚੀਜ਼ਾਂ ਜੀ, ਮਿਰਚ ਮਸਾਲੇ ਜੀ, ਖੱਟੀਆਂ ਚੀਜ਼ਾਂ ਜੀ, ਇੱਕ ਟਾਈਮ ਤੇ ਬਹਿ ਕੇ ਬਹੁਤ ਜ਼ਿਆਦਾ ਖਾਣਾ ਜੀ, ਮਿਓਨੀਜ਼ ਤੋਂ ਭਰੀਆਂ ਚੀਜ਼ਾਂ ਜੀ, ਮੈਂ ਤਾਂ ਇਹਨਾਂ ਦੇ ਸਟ੍ਰਿਕਟਲੀ ਐਂਟੀ ਹਾਂ। ਜੇ ਤੁਸੀਂ ਡਰਿੰਕ ਬਹੁਤ ਘੱਟ ਖਾਣੀ ਚਾਹੀਦੀ, ਇੱਕ ਹਫ਼ਤੇ 'ਚ ਇੱਕ ਦਿਨ ਚੀਟ ਡੇ ਹੋਣਾ ਚਾਹੀਦਾ ਵੇ।
ਬਿਲਕੁਲ ਵੀ ਨਹੀਂ ਖਾਣੀਆਂ ਚਾਹੀਦੀਆਂ।
ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਹਫ਼ਤੇ 'ਚ ਇੱਕ ਦਿਨ ਵਰਤ ਰੱਖਣਾ ਸ਼ੁਰੂ ਕਰ ਦਿਓ। ਇਹ ਵਰਤ ਦਾ ਚੱਲਣ ਬਹੁਤ ਵਧੀਆ ਵੈ, ਤਾਂ ਕਿ ਇੱਕ ਦਿਨ ਤੁਹਾਡਾ ਬਾਡੀ ਫਿਰ ਦੁਬਾਰਾ ਰੀਸਟਾਰਟ ਹੋ ਜਾਂਦਾ ਵੈ, ਫਿਰ ਦੁਬਾਰਾ ਤੁਹਾਡਾ ਬਾਡੀ ਦੇ ਵਿੱਚ ਜਿੰਨੇ ਵੀ ਐਂਜ਼ਾਈਮਸ ਤੇਜ਼ ਵਧੇ ਹੁੰਦੇ ਨੇ, ਇੱਕ ਦਿਨ ਲੀਵਰ ਨੂੰ ਆਰਾਮ ਮਿਲ ਜਾਂਦਾ ਵੈ। ਇੱਕ ਦਿਨ ਜਿਹੜੀ ਚੀਜ਼ ਨੂੰ ਆਰਾਮ ਮਿਲੂਗਾ, ਉਹ ਚੀਜ਼ ਬੈਟਰ ਕੰਮ ਕਰੇਗੀ। ਤੁਸੀਂ ਸੌਂ ਹੋਣਾ ਖੰਨਾ ਸਾਹਿਬ 2 ਦਿਨ 3 ਦਿਨ, ਤੁਸੀਂ ਬੌਂਦਲੀਆਂ ਬੌਂਦਲੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਨੂੰ ਗੁੱਸਾ ਜ਼ਿਆਦਾ ਹੋ, ਤੁਸੀਂ ਵੱਟ ਚੜੂ, ਤੁਸੀਂ ਗੁੱਸਾ ਚੜੂ, ਲੜਨ ਨੂੰ ਮੂਡ ਕਰੂਗਾ, because ਤੁਹਾਡੇ ਦਿਮਾਗ ਦੀ ਬੈਟਰੀ ਚਾਰਜ ਨਹੀਂ ਹੋਈ।
ਨਹੀਂ ਹੋਈ।
ਇਸੇ ਤਰ੍ਹਾਂ ਲੀਵਰ ਨੂੰ ਜਦੋਂ ਅਸੀਂ ਰੈਸਟ ਦੇ, ਲੀਵਰ ਦੀ ਬੈਟਰੀ ਕੀ ਹੋ ਜਾਂਦੀ ਹੈ? ਚਾਰਜ। ਤਾਂ ਹੀ ਗ੍ਰੰਥਾਂ ਦੇ ਵਿੱਚ ਲਿਖਿਆ ਕਿ ਲੋਕ 100-100 ਸਾਲ, 2-2 ਸਾਲ ਕਿਉਂ ਜੀਂਦੇ ਸੀ? Because ਹਫ਼ਤੇ 'ਚ ਇੱਕ ਦਿਨ ਵਰਤ ਰੱਖਦੇ ਸੀ ਉਹ। ਆਪਣਾ ਖਾਣਾ ਪੀਣਾ ਟਾਈਮ ਤੇ ਖਾਂਦੇ ਸੀਗੇ, ਸੂਰਜ ਛੁਪਣ ਤੋਂ ਬਾਅਦ ਕੁਝ ਨਹੀਂ ਖਾਂਦੇ ਸੀ। ਮੈਂ ਮੰਨਦਾ ਅੱਜ ਦੇ ਪ੍ਰੈਕਟੀਕਲ ਵਰਲਡ ਦੇ ਵਿੱਚ ਇਹ ਚੀਜ਼ ਫਿਜ਼ੀਬਲ ਨਹੀਂ ਹੈਗੀ, ਇਹ ਚੀਜ਼ ਪੋਸੀਬਲ ਨਹੀਂ ਹੈਗੀ।
ਇਹ ਚੀਜ਼ ਪੋਸੀਬਲ ਨਹੀਂ ਹੈਗੀ, ਬਿਲਕੁਲ।
ਮੈਂ ਮੰਨਦਾ ਮੈਂ ਕਿ ਅੱਜ ਦਾ ਸਾਰਿਆਂ ਦਾ ਯੁੱਗ ਜਿਹੜਾ ਵਾ ਬਹਿ ਕੇ ਕੰਮ ਕਰਨ ਦਾ ਯੁੱਗ ਹੈ, ਬਟ ਐਟਲੀਸਟ ਅਸੀਂ 45 ਮਿੰਟ ਸੈਰ ਤਾਂ ਕਰ ਸਕਦੇ ਨਾ। ਜਿੰਨਾ ਚਿਰ ਫੋਨ ਤੇ ਗੱਲ ਕਰਨੀ ਓਨਾ ਚਿਰ ਹੀ ਸੈਰ ਕਰ ਲਓ, ਇੰਨਾ ਚਿਰ ਤਾਂ 45 ਮਿੰਟ ਤਾਂ ਦਿਨ 'ਚ ਸੈਰ ਕਰ ਲੈਂਦੇ ਆਪਾਂ ਫੋਨ ਦੇ ਉੱਪਰ ਹੀ। ਬਟ ਸਰੀਰ ਨੂੰ ਹਿਲਾਉਣਾ ਜੁਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ। ਸਰ, ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਬੜਾ ਬੇਬਾਕ ਬੋਲੇ। ਗੱਲ ਇੱਦਾਂ ਆ ਜਾਂਦੀ ਹੈ ਕਿ ਬਹੁਤ ਘੱਟ ਲੋਕ ਹੁੰਦੇ ਨੇ ਗਿਣਤੀ ਦੇ ਵਿੱਚ ਜਿਹੜੇ ਇੰਨਾ ਓਪਨਲੀ ਬੋਲਦੇ ਨੇ। ਤੁਸੀਂ ਕਦੇ ਵੀ ਨਹੀਂ ਇਹ ਗੱਲ ਕਹਿੰਦੇ ਕਿ ਤੁਸੀਂ, ਯਾਰ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਪੁੱਛੂੰਗਾ।
ਖੰਨਾ ਸਾਹਿਬ, ਮੇਰੀ ਲੜਾਈ ਨਾ ਕਿਸੇ ਨਾਲ ਨਹੀਂ ਹੈਗੀ, ਮੇਰੀ ਗੱਲ ਸਮਝ, ਮੇਰੀ ਲੜਾਈ ਮੈਂ ਨਹੀਂ ਕਹਿੰਦਾ ਕੋਈ ਮੇਰੇ ਕੋਲ ਆਵੇ, ਕੋਈ ਮੇਰੇ ਕੋਲ ਦਵਾਈ ਲਵੇ, ਕੋਈ ਮੇਰੇ ਨੁਸਖੇ ਨਾ ਲਵੇ ਯਾਰ, ਮੇਰੇ ਕੋਲ ਕੋਈ ਗੱਲ ਨਹੀਂ, ਬਟ ਐਟਲੀਸਟ ਜਿਹੜੀ ਮੈਂ ਗੱਲਾਂ ਬੋਲੀ ਸੱਚ ਨੇ।
ਹਾਂ,
ਤੁਸੀਂ ਫੇਸਬੁੱਕ ਨੂੰ ਫੋਲੋ ਕਰਨਾ ਕਰੋ, ਤੁਸੀਂ ਇੰਸਟਾ ਨੂੰ ਫੋਲੋ ਕਰਨਾ ਕਰੋ, ਉਹ ਚੀਜ਼ਾਂ ਵਧੀਆ ਨੇ, ਬਟ ਐਟਲੀਸਟ ਗੂਗਲ ਦਾ ਸਰਚ ਕਰੋ ਨਾ ਯਾਰ ਕੀ ਕੰਮ ਕਰਦੀਆਂ। ਆਪਣੀ ਤਸਵੀਰ ਕਿਸੇ ਡਾਕਟਰ ਕੋਲ ਜਾ ਕੇ ਪਛਾਣ ਕੇ ਦੇਖੋ, ਡਾਕਟਰ ਸਾਹਿਬ ਮੈਂ ਚੀਜ਼ ਲੈ ਸਕਦਾ ਕਿ ਨਹੀਂ ਲੈ ਸਕਦਾ। ਆਪਣੀ ਨੀਅਰ ਡਾਕਟਰ ਕੋਲ ਗੱਲ ਕਰ ਲਓ ਯਾਰ।
ਹੂੰ
ਸਾਰੇ ਡਾਕਟਰ ਜਿਹਨੇ ਡਿਗਰੀਆਂ ਕੀਤੀਆਂ, ਪੜ੍ਹਾਈਆਂ ਕੀਤੀਆਂ, ਤਜਰਬੇ ਨਾਲ ਡਾਕਟਰ ਬਣੇ, ਨੌਲੇਜ ਤਾਂ ਹੈਗੀ ਹੈ ਨਾ। ਅੱਜ ਕੱਲ੍ਹ ਸਾਰੇ ਇਨਫਲੂਐਂਸਰ ਲੱਗੇ ਹੋਏ ਨੇ ਜੀ ਕਿ ਸਾਡੇ ਟੀਆਰਪੀ ਵੱਧ ਜੂਗੀ ਜੀ, ਕਿ ਸਾਡੇ ਲੋਕਾਂ ਦੇ ਫਾਲੋਅਰਸ ਵੱਧ ਜੂਗੇ ਜੀ, ਚਲੋ ਵੀ ਬੋਲ ਦਿਓ ਜੀ। ਉਹ ਵਿਚਾਰੇ ਜਿਹੜੇ ਬੰਦੇ ਤੁਹਾਨੂੰ ਦੇਖ ਰਹੇ ਨੇ ਉਹ ਮੂਰਖ ਬਣੇ ਹੋਏ ਵਿਚਾਰੇ, ਉਹ ਹਤਾਸ਼ ਨੇ, ਉਹ ਡਰੇ ਹੋਏ ਨੇ, ਉਹ ਘਬਰਾਏ ਹੋਏ ਨੇ, ਉਹ ਆਪਣੇ ਆਪ ਨੂੰ ਇੰਨਾ ਕੁ ਹਤੈਸ਼ੀ ਮਹਿਸੂਸ ਕਰਦੇ ਕਿ ਕਿਤੋਂ ਸਾਨੂੰ ਕੋਈ ਰਾਹ ਮਿਲ ਜਾਵੇ। ਸੋ ਪਲੀਜ਼ ਬੋਲਣ ਤੋਂ ਪਹਿਲਾਂ ਸੋਚੋ ਕਿ ਅਸੀਂ ਕੀ ਬੋਲਦੇ ਪਏ ਹਾਂ, ਗਰੰਟੀਆਂ ਨਾ ਭਰੋ। ਤੁਹਾਨੂੰ ਸੁਣਨ ਵਾਲੇ ਲੋਕ ਵਿਚਾਰੇ ਬਹੁਤ ਜ਼ਿਆਦਾ ਦੁਖੀ ਨੇ। ਉਹ ਇਹ ਸਮਝੋ ਕਿ ਜਿੱਦਾਂ ਮੈਨੂੰ ਕੋਈ ਦੁੱਖ ਲੱਗਾ ਹੋਇਆ ਤੇ ਮੈਂ ਆਪਣਾ ਰਾਹ ਲੱਭਦਾ, ਮੈਂ ਹਰ ਬੰਦੇ ਨੂੰ ਰੱਬ ਦੇ ਰੂਪ 'ਚ ਦੇਖਦਾ, ਜਿਹੜਾ ਇਨਫਲੂਐਂਸਰ ਜੋ ਵੀ ਵੀਰ ਭੈਣ ਭਰਾ ਬੋਲਦਾ ਵਾ, ਗਾਈਡ ਕਰਦਾ ਵਾ, ਬਟ ਪਲੀਜ਼ ਉਹਨਾਂ ਨੂੰ ਨਾਲ ਇੱਕ ਡਿਸਕਲੇਮਰ ਜ਼ਰੂਰ ਨਾਲ ਲਾਓ ਕਿ ਅਗਰ ਤੁਹਾਡੀ ਤਸਵੀਰ ਹੈਗੀ ਹੈ ਤਾਂ ਡਾਕਟਰ ਨੂੰ ਮਿਲ ਕੇ ਵੀ ਤੁਸੀਂ ਇਹ ਡਿਸਕਸ ਕਰਕੇ ਵੀ ਚੀਜ਼ ਲੈ ਸਕਦੇ ਹੋ।
ਹੂੰ
ਪਲੀਜ਼ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਯਾਰ। ਜਿਹਦੇ ਘਰ ਦੇ ਵਿੱਚ ਰੋਗ ਹੈ ਨਾ ਉਹਨੂੰ ਪੁੱਛੋ, ਉਹਦੇ ਘਰ ਦੇ ਵਿੱਚ ਹੰਝੂ ਨਹੀਂ ਬਹਿਣੇ ਰੁਕਦੇ ਯਾਰ। ਜਿਹਨੂੰ ਡਾਕਟਰ ਨੇ ਲੀਵਰ ਟ੍ਰਾਂਸਪਲਾਂਟ ਬੋਲ ਦਿੱਤਾ ਨਾ, ਉਹਦੇ ਹਾਲ ਚਾਲ ਪੁੱਛੋ ਕਿ ਅਗਲਾ ਘਰ-ਬਾਰ ਵੇਚ ਕੇ ਵੀ ਆਪਣੇ ਟੱਬਰ ਦੇ ਵਿੱਚ ਆਪਣੇ ਜੀ ਦਾ ਇਲਾਜ ਕਰਾਉਣਾ ਚਾਹੁੰਦਾ, ਜਿਹਦੇ ਉਹਨੂੰ ਪਤਾ ਹੋਵੇ ਕਿ ਉਹਦੇ ਬਚਣ ਦੇ ਚਾਂਸਸ 2% ਨੇ। ਇਹ ਤੁਹਾਡੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਕਿ ਜੋ ਅਸੀਂ ਬੋਲਣ ਲੱਗੇ ਆਂ ਉਹਦੇ ਵਿੱਚ ਸੱਚਾਈ 200% ਦੀ ਹੋਵੇ। ਆਪਣੇ ਡਾਕਟਰ ਨਾਲ ਪਹਿਲਾਂ ਕੰਸਲਟ ਕਰੋ। ਇਨਫਲੂਐਂਸਰ ਜੋ ਤੁਸੀਂ ਪਹਿਲਾਂ ਬੋਲਣ ਲੱਗੇ ਹੋ ਉਸ ਤੋਂ ਪਹਿਲਾਂ ਆਪਣੇ ਡਾਕਟਰ ਨਾਲ ਡਿਸਕਸ ਕਰੋ, ਆਪਣੇ ਕੁਲੀਗ ਨਾਲ ਡਿਸਕਸ ਕਰੋ ਕਿ ਜੋ ਮੈਂ ਕਹਿਣ ਲੱਗਾ ਉਹ ਕਰੈਕਟ ਹੈ, ਕਿ ਉਹ ਐਥੀਕਲੀ ਬੰਦੇ ਨੂੰ ਫਾਇਦਾ ਦੇਗਾ। ਸਿਰਫ ਆਪਣੀ ਟੀਆਰਪੀ ਵਧਾਉਣ ਲਈ ਨਾ ਕਰੋ। ਇਹ ਨਾ ਸੋਚੋ ਕਿ ਮੈਂ ਆਪਣੀ ਟੀਆਰਪੀ ਵਧਾਉਣ ਲਈ ਕਰ ਰਿਹਾ, ਮੇਰੇ ਕੋਲ ਕੋਈ ਵੀ ਨਾ ਹੋ ਯਾਰ, ਮੇਰੀ ਕੋਈ ਗੱਲ ਨਾ ਸੁਣੋ। ਬਟ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਲੋਕ ਵਿਚਾਰੇ ਕਰਾਹ ਰਹੇ ਨੇ ਦਰਦ ਨਾਲ ਯਾਰ, ਉਹਨਾਂ ਦਾ ਸਿਰਫ ਫਾਇਦਾ ਕਰੋ, ਉਹਨਾਂ ਦਾ ਨੁਕਸਾਨ ਹੋ। ਰੱਬ ਸਾਨੂੰ ਦੇਖਦਾ, ਸ਼ਾਇਦ ਇਸੇ ਰੱਬ ਦੇ ਭਾਣੇ ਅਸੀਂ ਕਿਸੇ ਦਾ ਭਲਾ ਕਰ ਸਕੀਏ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਵੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਹੋਊਗੀ। ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਸ਼ੇਅਰ ਇਸ ਕਰਕੇ ਕਿ ਬਹੁਤ ਘੱਟ ਲੋਕ ਹੁੰਦੇ ਨੇ, ਉਂਗਲਾਂ ਤੇ ਗਿਣਨ ਜੋਗੇ ਹੀ ਹੁੰਦੇ ਨੇ ਕਿ ਜਿਹੜਾ ਇੰਨਾ ਬੇਬਾਕ ਤੇ ਇੰਨਾ ਖੁੱਲ੍ਹ ਕੇ ਬੋਲਦੇ ਨੇ ਹਰ ਇੱਕ ਚੀਜ਼ ਬਾਰੇ। ਉਸ ਦੇ ਵਿੱਚ ਈਸ਼ ਹਾਂਡਾ ਦਾ ਨਾਮ ਮੈਂ ਕਹਿੰਦਾ ਉਹਨਾਂ ਨੰਬਰਾਂ ਦੇ ਵਿੱਚ ਆਉਂਦਾ ਜਿਹੜੇ ਟੌਪ ਤੇ ਹੁੰਦੇ ਨੇ। ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।